ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਪਹੁੰਚੇ ਹੋਏ ਆ ਬਾਈ SMS ਵਾਲੇ ਆਪਣੇ ਕੋਲ ਗੁਰਦਿਆਲਪੁਰੀ ਹੈ ਨਾ, ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀ। ਅੱਜ ਲਗਭਗ ਮੈਂ ਕਹਿੰਦਾ ਲਾ ਦੂੰਗਾ ਅੱਜ ਲੀਵਰ ਪ੍ਰਧਾਨ, ਹੈ ਨਾ?
ਹਾਂ ਜੀ ਭਾਜੀ, ਹਾਂ ਜੀ।
ਕਰ ਦੂੰਗਾ ਰੈਡੀ?
ਹਾਂ ਜੀ, ਹਾਂ।
ਬੰਦਿਆਂ ਨੇ ਬਾਈ ਕੰਮ ਖਿੱਚਿਆ ਪਿਆ ਹੈ ਨਾ। ਮੈਂ ਯਾਰ ਇਹ ਗੱਲਾਂ ਸੋਚਦਾ ਹੁੰਦਾ, ਮੈਂ ਕਿਹਾ ਯਾਰ ਪਤਾ ਨੀ ਜਿਹਦੇ ਜਿੱਥੇ SMS ਘਰੇ ਲਾਉਣ ਜਾਂਦੇ ਆ ਅਗਲੇ ਦੇ, ਵੀ ਤਾਂ ਖਲਾਰਾ ਪਵਾ ਦਿੰਦੇ ਹੋਣੇ ਆ ਘਰੇ ਜਾ ਕੇ ਅਗਲੇ ਦਾ, ਹਨਾ। ਆਪਾਂ ਕਿਹੜਾ ਬਾਈ ਜਾਂਦੇ ਦੇ ਨਾਲ, ਚਲੋ ਵੀਡੀਓ ਵੂਡੀਓ ਕਰਨ ਜਾਈਦਾ ਸੀ, ਪਰ ਜਦੋਂ ਹੁਣ ਆਪ ਦੇ ਲਾਉਣ ਆਏ ਆ ਹਨਾ ਬਾਈ, ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਬਿਲਕੁਲ। ਮੈਂ ਕਹਿੰਦਾ ਮਾਲਕ ਨੂੰ ਬਸ ਤੁਸੀਂ ਹਿਸਾਬ ਲਾ ਲਓ, ਨਹੀਂ ਆਪਾਂ ਹਨਾ ਇੱਕ ਛੋਟਾ ਜਿਹਾ ਕੋਈ ਨਾਰਮਲ ਜਿਹਾ ਆਪਾਂ ਬੰਦਾ ਘਰੇ ਆ ਮਿਸਤਰੀ ਲਿਆਈਏ, ਵੈਲਡਿੰਗ ਵਾਲੀ ਲਿਆਈਏ, ਪਹਿਲਾਂ ਤਾਂ ਉਹ ਕਹੂ ਤਾਰ ਲਿਆਓ ਜੀ, ਫਿਰ ਆਹ ਚੀਜ਼ ਲਿਆਓ ਜੀ, ਆਹ ਚੀਜ਼ ਲਿਆਓ ਜੀ, ਵੀ ਇੱਕ ਬੰਦੇ ਨੂੰ ਤਾਂ ਆਪਦੇ ਤੇ ਕਰ ਲੈਂਦੇ ਆ ਉਹ। ਹੁਣ ਤੁਸੀਂ ਅੱਜ ਹਿਸਾਬ ਲਾ ਲਓ, ਦੂਜਾ ਦਿਨ ਹੋ ਗਿਆ ਇਹਨਾਂ ਨੂੰ, ਮੈਂ ਕਹਿੰਦਾ ਪੱਖੇ ਤੱਕਰ ਵੀ ਪਤੰਦਰ ਆਪਦੇ ਲਈ ਫਿਰਦੇ ਆ ਗੱਡੀ ਦੇ ਵਿੱਚ, ਪੱਖੇ, ਬਾਰਮੈਸ, ਮੈਂ ਕਹਿੰਦਾ ਕੋਈ ਕਿਸੇ ਚੀਜ਼ ਦੀ ਕੱਲ੍ਹ ਦਾ ਸਾਤੇ ਮੈਂ ਕਹਿੰਦਾ ਤੇ ਨਟ ਵੀ ਨਹੀਂ ਚੱਕਿਆ ਹੋਣਾ ਤੁਸੀਂ ਇੱਧਰ, ਚਾਬੀ ਵੀ ਨਹੀਂ ਲਈ ਹੋਣੀ। ਤੁਸੀਂ ਹਿਸਾਬ ਲਾ ਲਓ ਵੀ ਇੰਨਾ ਨਹੀਂ ਅੱਜ ਕੱਲ੍ਹ ਨਾ ਕੀ ਹੁੰਦਾ, ਆਪਾਂ ਕੰਮ ਕਰਦੇ ਹੀ ਆ, ਘਰਾਂ ਕਰਾਉਂਦੇ ਹੀ ਆ ਆਪਾਂ, ਹੋਰ ਵੀ ਹੈ ਨਾ, ਚਲੋ ਮਿਸਤਰੀ ਲਿਆਉਂਦਾ ਕੋਈ ਵੈਲਡਿੰਗ ਵਾਲੇ ਨੂੰ, ਕੋਈ ਕਾਸੇ ਵਾਲੇ ਨੂੰ ਲਿਆਉਂਦਾ, ਨਹੀਂ ਅਗਲਾ ਸਮਾਨ ਲਿਆ ਲਿਆ ਮੰਗਾ ਮੰਗਾ ਕੇ ਬਾਈ ਦਮ ਤੋੜ ਦਿੰਦਾ। ਤੁਸੀਂ ਹਿਸਾਬ ਲਾ ਲਓ ਦੁਪਹਿਰੇ ਚਾਦਰ ਜੀ ਘਟ ਗਈ ਹੋਣੀ, ਉਹ ਵੀ ਵਿਚਾਰੇ ਆਪੇ ਜਦੇ ਜਾ ਕੇ ਹਨਾ ਫਟਾਫਟ ਲੈ ਆਏ, ਲਿਆ ਕੇ ਜਦੇ ਆਪਣਾ ਲੱਗੇ ਹੋਏ ਆ। ਕੋਈ ਆਪਾਂ ਨੂੰ ਇੱਕ ਪੈਸੇ, ਇੱਕ ਸਿਰਫ ਰੋਟੀ ਚਾਹ ਦੇਣੀ ਆ, ਹੋਰ ਮੈਂ ਕਹਿੰਦਾ ਸਾਨੂੰ ਪਤਾ ਵੀ ਨਹੀਂ ਲੱਗਿਆ ਵੀ ਮਸ਼ੀਨ ਨੂੰ SMS ਲੱਗਦਾ ਜਾਂ ਲੱਗ ਗਿਆ ਹਨਾ। ਮੰਨ ਲਓ ਰੈਡੀ ਹੋਇਆ, ਤੁਹਾਨੂੰ ਉਹ ਵੀ ਦਿਖਾਉਣਾ। ਬਾਕੀ ਆਪਣਾ ਸਮਾਨ ਆ ਗਿਆ ਤਾਂ ਅੱਜ ਕਰਤਾਰ ਚ ਹਨਾ, ਫੀਟਰ ਵਾਲੀ ਪੁਲੀ ਆ, ਇਹ ਵੀ ਆ ਗਈ ਤੀ, ਪਲੇਟ ਆ ਗਈ ਤੀ, ਹੋਰ ਵੀ ਛੋਟਾ ਮੋਟਾ ਸਮਾਨ ਤਾਂ ਜਿਹੜਾ ਹਨਾ ਸਾਰਾ, ਚੈਨ ਆ ਗਈ ਤੀ ਫੀਟਰ ਵਾਲੀ, ਉਹ ਪਈ ਆ ਡੱਬੇ ਦੇ ਵਿੱਚ। ਬਾਕੀ ਇੱਕ ਚੀਜ਼ ਆ ਯਾਰ ਹਨਾ, ਵੀ ਆਪਾਂ ਜਿੱਥੇ ਨਾ ਚੀਜ਼ ਦੀ ਸਿਫਤ ਕਰਨੀ ਆ, ਉੱਥੇ ਸਿਫਤ ਬਣਦੀ ਆ। ਆਪਾਂ ਜਿੱਥੇ ਹਨਾ ਚੀਜ਼ ਤੇ ਨਹੀਂ ਸਿਫਤ ਬਣਦੀ, ਜਿਹੜਾ ਕੰਮ ਆ ਨਾ, ਚਲੋ ਦੁੱਖ ਆ, ਕਈਆਂ ਨੂੰ ਲੱਗੂਗਾ ਇਹ ਚੀਜ਼ ਦਾ ਹੁਣ ਹਨਾ ਵੀ ਯਾਰ। ਹੁਣ ਤੁਸੀਂ ਹਿਸਾਬ ਲਾ ਲਓ, ਆਹ ਫੀਟਰ ਵਾਲਾ ਬੈਰਿੰਗ ਆ ਹਨਾ, ਇੱਧਰ ਨੂੰ ਆ ਜਾ ਮਨੋਜ। ਨਹੀਂ, ਆਹ ਗੇਅਰ ਆ ਹਨਾ ਆਪਣੇ ਚੈਨ ਵਾਲੇ, ਨਾਰਮਲ ਜਿਹੀ ਕਾਟਰ ਲੱਗੀ ਹੁੰਦੀ ਆ, ਆਪਾਂ ਫਿੱਟੇ ਕਰਦੇ ਆ, ਕਾਟਰ ਪੱਟੀ ਦੀ ਆ, ਗੇਅਰ ਮਤਲਬ ਕਿ ਦੇਖ ਟਕਾ ਲਈਦਾ। 1 ਘੰਟੇ ਤੋਂ ਵੱਧ ਸਾਨੂੰ ਗੇਅਰ ਪੱਟਦਿਆਂ ਨੂੰ ਹੋ ਗਿਆ, ਹਜੇ ਤੱਕ ਗੇਅਰ ਕਿਸੇ ਪਾਸੇ ਨੂੰ ਨਹੀਂ ਹਿੱਲਿਆ। ਉਹਦੇ ਬਾਅਦ ਰਹੀ ਗੱਲ ਆਹ ਬੈਰਿੰਗ ਦੀ, ਫੀਟਰ ਵਾਲੇ ਦੀ, ਮੈਂ ਕਹਿੰਦਾ ਵੀ ਜਦ ਹੀ ਉਹਨੂੰ ਕੋਸ਼ਿਸ਼ ਕਰਦਾ ਪੱਟਣ ਦੀ, ਜਾਂ ਵੀ ਦੋਨਾਂ ਚੋਂ ਇੱਕ ਚੀਜ਼ ਪੱਟਣ ਦੀ ਕੋਸ਼ਿਸ਼, 1 ਘੰਟੇ ਦੇ ਉੱਤੇ ਹੋ ਗਿਆ। ਵੀ ਇੰਨਾ ਟਾਈਟ ਯਾਰ, ਜਿਹੜੇ ਬੰਦੇ ਹਨਾ ਕੰਪਨੀ ਦੇ ਵਿੱਚ ਕੰਮ ਕਰਦੇ ਆ, ਤੁਸੀਂ ਮਾੜਾ ਜਿਹਾ ਇਹ ਤਾਂ ਦੇਖਿਆ ਕਰੋ ਵੀ ਯਾਰ ਉਹ ਯਾਰ ਇਹ ਮਸ਼ੀਨ ਕਿਸੇ ਨੇ ਵੀ ਜਾ ਕੇ ਬਾਹਰ ਵੀ ਖੋਲ੍ਹਣੀ ਆ, ਹੈਂ। ਹੁਣ ਤੁਸੀਂ ਹਿਸਾਬ ਲਾ ਲਓ, ਆਹ ਦਿਖਾ ਦੇ ਮਨੋਜ, ਆਹ ਐਲੀਵੇਟਰ ਵਾਲੇ ਬਰਮ ਆ, ਐਲੀਵੇਟਰ ਵਾਲੇ ਪਾਸਿਓਂ ਬੈਰਿੰਗ ਬਾਈ ਤੋੜ ਕੇ ਕੱਢੇ ਆ। ਇੰਨੀਆਂ ਜ਼ਿਆਦੇ ਸੀਟਾਂ ਟਾਇਟ ਬੈਰਿੰਗ ਠੋਕੇ ਹੋਏ ਆ ਨਾ। ਉਹ ਇੱਕ ਅਸੀਂ ਪੱਟਿਆ, ਪੂਲਰ ਲਾ ਕੇ ਪੱਟਿਆ ਉਹ ਵੀ ਆ। ਦੋ ਬੈਰਿੰਗ ਇੱਕ ਨਾਰਮਲ ਜਿਹੀ ਗੱਲ ਆ, ਆਪਾਂ ਐਂ ਹੱਥ ਨਾਲ ਨਾ ਮੇਰੀ, ਆਪਾਂ ਐਂ ਹੱਥ ਨਾਲ ਪਾਉਂਦੇ ਹੁੰਦੇ ਬੈਰਿੰਗ। ਹੁਣ ਜਦੋਂ ਆਪਾਂ ਪਾਵਾਂਗੇ ਨਾ ਇਹ, ਇਹਨੂੰ ਰੇਤੀ ਲਾ ਕੇ ਇਹਨੂੰ ਐਂ ਹੱਥ ਨਾਲ ਪਾਵਾਂਗੇ ਹਨਾ, ਬਿਲਕੁਲ ਵੀ ਨਾਰਮਲ ਤਰੀਕੇ ਨਾਲ ਐਂ ਵੀ ਪਤਾ ਵੀ ਨਾ ਲੱਗੇ ਹਨਾ। ਕੱਲ੍ਹ ਨੂੰ ਯਾਰ ਇਹੋ ਜਿਹਾ ਕੰਮ ਮੰਨ ਲਓ ਸੀਜ਼ਨ ਦੇ ਵਿੱਚ ਹੋ ਜਵੇ, ਤੁਸੀਂ ਹਿਸਾਬ ਲਾ ਲਓ ਵੀ ਇੱਕ ਤਾਂ ਬ੍ਰੇਕ ਡਾਊਨ ਆ ਗਈ, ਚਲੋ ਮੰਨ ਲਾ ਟੁੱਟਦੀਆਂ ਚੀਜ਼ਾਂ ਕੋਈ ਗੱਲ ਨਹੀਂ, ਨਵੀਂ ਪੁਰਾਣੀ ਉਹਦਾ ਜਾਂ ਟੁੱਟਣੀ ਆ ਨਾ ਬਈ, ਉਹ ਤਾਂ ਸਮਝ ਲਓ ਟੁੱਟ ਏ ਜਾਣੀ। ਪਰ ਜਿਹੜੀ ਆਹ ਚੀਜ਼ਾਂ ਨਾ ਵੀ ਇੰਨੀਆਂ ਟਾਈਟ ਸਿਸਟਮ ਆ ਨਾ, ਇਹ ਮੈਂ ਕੰਪਨੀ ਨੂੰ ਨਹੀਂ ਮਾੜੀ ਕਹਿੰਦਾ, ਮੈਂ ਸਿਰਫ ਇਹ ਬੰਦਿਆਂ ਨੂੰ ਕਹਿੰਦਾ ਬਈ, ਵੀਡੀਓ ਜਰੀਏ ਕਹਿ ਰਿਹਾ ਨਾ ਵੀ ਜਿਹੜਾ ਯਾਰ ਤੁਸੀਂ ਸਮਾਨ ਲਾਉਂਦੇ ਹੋ ਨਾ, ਜਿਹੜੇ ਅੰਦਰ ਬੰਦੇ ਕੰਮ ਕਰਦੇ ਆ, ਵੀ ਥੋੜ੍ਹਾ ਜਿਹਾ ਮੇਰਾ ਵੀਰ ਧਿਆਨ ਰੱਖਿਆ ਕਰੋ ਆਹ ਚੀਜ਼ਾਂ ਹਨਾ। ਹੁਣ ਤੁਹਾਡੇ ਸਾਹਮਣੇ 1.5-2 ਘੰਟੇ ਹੋ ਗਏ ਸਾਨੂੰ ਪੱਟਦਿਆਂ ਨੂੰ, ਨਾ ਤਾਂ ਗੇਅਰ ਹਿੱਲਦਾ, ਨਾ ਬੈਰਿੰਗ ਬਾਹਰ ਆਉਂਦਾ। ਇੰਨਾ ਟਾਈਟ ਸਿਸਟਮ ਲਾਉਣ ਦਾ ਕੀ ਫਾਇਦਾ ਹੈ? ਆ ਤੁਹਾਡੇ ਸਾਹਮਣੇ ਬੈਰਿੰਗ ਤੁਹਾਨੂੰ ਦਿਖਾਏ ਆ ਹਨਾ ਵੀ ਜਿਹੜੇ ਟੁੱਟੇ ਆ, ਕੱਢੇ ਹੋਏ, ਤੋੜ ਕੇ ਬੈਰਿੰਗ ਕੱਢੇ ਆ, ਤੁਸੀਂ ਦੱਸੋ। ਨਵੇਂ ਬੈਰਿੰਗ, ਨਵੇਂ ਹਾਊਸਿੰਗ ਭੰਨ ਕੇ, ਸੱਟਾਂ ਮਾਰ ਕੇ ਤਾਂ ਜਾ ਕੇ ਬਰਮ ਕੱਢੇ ਆ। ਇੰਨੇ ਬੈਰਿੰਗ ਟਾਈਟ ਆ, ਤੁਸੀਂ ਹਿਸਾਬ ਲਾ ਲਓ, ਤੁਹਾਨੂੰ ਆਹ ਕੋਨ ਕੱਢੂੰਗਾ ਨਾ ਜਦੋਂ, ਤੁਹਾਨੂੰ ਮੈਂ ਦਿਖਾਊਂਗਾ, ਔਰ ਬੈਰਿੰਗ ਦੁਬਾਰੇ ਮੈਂ ਉੱਪਰ ਰੱਖ ਕੇ ਦਿਖਾਊਂਗਾ ਨਾ, ਅਗਲਾ ਕਹਿੰਦਾ ਵੀ ਪਤਾ ਨਹੀਂ ਡਰਾਮੇ ਕਰਦਾ। ਇਹਦੇ ਉੱਤੇ ਆਪਾਂ ਰੱਖ ਕੇ ਨਾ ਦੇਖਾਂਗੇ, ਬਹੁਤ ਜ਼ਿਆਦਾ ਯਾਰ ਟਾਈਟ ਬੈਰਿੰਗ। ਹੁਣ ਤੁਸੀਂ ਹਿਸਾਬ ਲਾ ਲਓ, ਬਲੋਅਰ ਵਾਲੇ ਬੈਰਿੰਗ ਪੱਟੇ ਹਨਾ, ਜਿਹੜੀ ਚੀਜ਼ ਠੀਕ ਆ ਉਹ ਬਲੋਅਰ ਕੱਢਿਆ ਬਾਹਰ, ਬਲੋਅਰ ਦੇ ਫਰ ਫੁਰ ਵਿੰਗੇ ਆ ਨਾ, ਸਿੱਧੇ ਕਰਨੇ ਤੇ ਮਾੜੇ ਵਿੰਗੇ ਹੋਏ ਤੇ ਨਾਲੇ ਢਿੱਡ ਜਿਹਾ ਜਿਹੜਾ ਆਪਾਂ ਆਪਣੇ ਸ਼ਾਫਟ ਨੇ ਵਿੰਗਾ ਕਰਤਾ ਤਾ, ਉਹਦੇ ਬੈਰਿੰਗ ਮੈਂ ਕਿਹਾ ਹਿੱਲੀਆਂ ਢਿੱਲੀਆਂ ਕਰਕੇ ਹੱਥਾਂ ਨਾਲੇ ਫੜ ਕੇ ਕੱਢ ਲਏ। ਉਹ ਜਮੀ ਐਨ ਠੀਕ ਤੇ ਓਕੇ ਦੀ ਰਿਪੋਰਟ। ਬਾਕੀ ਇਹਦੀ ਪੁਲੀ ਹੁਣ ਪਾਵਾਂਗੇ ਹਨਾ ਨਵੀਂ। ਉਹ ਪੁਲੀ ਆਪਾਂ ਦੇਤੀ ਇੱਕ ਪਲੇਟ ਦੀ, ਜਿਹੜੀ ਉੱਪਰਲੀ ਤੁਹਾਨੂੰ ਦਿਖਾਈ ਤੀ ਨਾ ਤਿੜੀ ਹੋਈ, ਉਹ ਵੀ ਆਪਣੇ ਕੋਲ ਪਹੁੰਚ ਗਈ। ਚਲੋ ਅੱਜ ਉੱਧਰ ਬਾਈ ਹੋਣੀ ਉੱਧਰ ਲੱਗੇ ਹੋਏ ਤੇ ਮੈਂ ਕਿਹਾ ਚੱਲ ਬਲੋਅਰ ਬਲੂਰ ਅਸੀਂ ਕੱਢ ਕੇ ਨਾ ਸਿੱਧਾ ਸੁੱਧਾ ਕਰਕੇ ਉਹਦੇ ਫਰ ਫੁਰ ਵੀ ਚੱਲ ਕਟਰ ਦਾ ਕੰਮ ਕਰਦਾ। ਮੈਂ ਕਿਹਾ ਪੁਲੀ ਰਾਤ ਨੂੰ ਕੋਈ ਚੱਕੇ ਨਾ ਲੈ ਜਾਵੇ ਨਾ, ਭਾਰੀ ਆਈਟਮ ਆ। ਅਮਲੀਆਂ ਦਾ ਕੀ ਆ ਨਾ, ਉਹਨਾਂ ਨੇ ਤਾਂ ਦੇਖਣਾ ਵਜਨ ਵਾਲੀ ਚੀਜ਼ ਕਿਹੜੀ ਆ, ਵੀ ਤਾਂ ਕਰਕੇ ਪਾ ਲਈਏ। ਯਾਰ ਪਾਉਣ ਲੱਗੇ ਮੈਨੂੰ ਆ ਵਾਇਰਿੰਗ ਤੇ ਵੀ ਸ਼ੱਕ ਪਈ। ਮੈਂ ਕਿਹਾ ਯਾਰ ਵਾਇਰਿੰਗ ਥੋੜ੍ਹੀ ਜਿਹੀ ਢਿੱਲ ਦਿਖਾਉਂਦਾ, ਮੈਂ ਕਿਹਾ ਚੱਲ ਪੱਟ ਲੈਂਦੇ ਆ, ਪੱਟ ਕੇ ਦੇਖ ਲੈਂਦੇ ਆ, ਜੇ ਢਿੱਲਾ ਹੋਇਆ ਤਾਂ ਨਵਾਂ ਪਾ ਦਾਂਗੇ, ਨਹੀਂ ਇਹਨੂੰ ਚਲਾ ਦਾਂਗੇ ਜੇ ਠੀਕ ਹੋਇਆ। ਹਿਸਾਬ ਲਓ ਘੰਟੇ ਤੇ ਵੱਧ ਹੋ ਗਿਆ ਪੱਟਦੇ ਨੂੰ, ਹਜੇ ਤੱਕ ਬੈਰਿੰਗ ਦਾ ਨਾਂ ਨਹੀਂ। ਮੈਂ ਕਹਿੰਦਾ 2-3 ਲੀਟਰ ਦਾ ਪਾਣੀ ਲਾ ਲਾ ਕੇ ਮੈਂ ਯਾਰ ਜੰਗ ਪੱਟਤੀ। ਚੱਲ ਆ ਚੱਲੀਏ ਉੱਧਰ ਨੂੰ, ਦੇਖੀਏ ਅਸੀਂ ਕਿੱਥੇ ਕਿੱਥੇ ਤੱਕ ਪਹੁੰਚੇ। ਮੁੰਡੇ ਨੇ ਨਾ SMS ਦੀ ਫਿਟਿੰਗ ਐਨ ਪੂਰੀ ਪ੍ਰੋਪਰ ਕਰਤੀ। ਡੇਢ ਦਿਨ ਲਾਇਆ ਭਾਈ, ਡੇਢ ਦਿਨ ਕਹਿੰਦੇ ਤੇ ਡੇਢ ਦਿਨ ਦੇ ਵਿੱਚ SMS ਲਾਤਾ। ਹੈ ਮਨੋਜ?
ਹਾਂਜੀ।
ਸਫਾਈ ਦੇਖ ਪਹਿਲਾਂ ਕੰਮ ਦੀ, ਸਾਰੀ ਚੀਜ਼ A to Z N okay the report ਆ, ਵੀ ਰੂਹ ਖੁਸ਼ ਹੁੰਦੀ ਹੈ ਕੰਮ ਨੂੰ ਦੇਖ ਕੇ। ਇਹਨਾਂ ਦੇ ਇੱਥੇ ਆਏ ਹੋਏ ਦੇ ਦੋ SMS ਹੋਰ ਬੁੱਕ ਹੋ ਗਏ ਹਨਾ, ਵੀ ਕੰਮ ਦੀ ਸਫਾਈ ਔਰ ਜਿਹੜਾ ਸਿਸਟਮ ਆ ਨਾ। ਨਹੀਂ ਆਪਾਂ ਕੀ ਦੇਖਦੇ ਆ, ਸਪੋਰਟਾਂ ਜਿਹੜੀਆਂ ਇੱਥੇ ਤੇ ਨਹੀਂ ਕੰਪਨੀ ਦੇ ਵਿੱਚੋਂ ਜਾਂ ਹੋਰ ਆਪਾਂ ਬਾਹਰੋਂ ਲਵਾਉਂਦੇ ਆ, ਇੱਥੇ ਨੇ ਸਪੋਰਟ ਪਾ ਕੇ ਅਗਲਾ ਉੱਥੇ ਪਾ ਕੇ ਲਾ ਦਿੰਦਾ ਹੈ। ਪੈਪ ਬਾਹਰ ਨਾ ਬੁਰਾ ਲੱਗਦਾ ਕਿੰਨਾ ਪਾਇਆ। ਇਹਨਾਂ ਨੇ ਜਿਹੜੀ ਆਹ ਸਪੋਰਟ ਲਾਈ ਆ, ਥੱਲੇ ਤੇ ਲਾਈ ਆ, ਵੀ ਨਾ ਤਾਂ ਪੂੰਛ ਦਾ ਨਾ ਕੋਈ ਹਿੱਲੇ ਕਿਸੇ ਪਾਸੇ ਤੇ, ਨਾ ਕੋਈ ਇਹਦਾ ਨੁਕਸਾਨ ਹੋਵੇ।
ਬਾਕੀ ਸਫਾਈ, ਵੈਲਡਿੰਗ ਵੁਲਡਿੰਗ, ਮਸ਼ੀਨ ਨੂੰ ਭੋਰਾ ਨਹੀਂ ਲਾਈ ਹੈਗੀ। ਪੁਲੀਆਂ ਤੋਂ ਲੈ ਕੇ ਹੈ ਨਾ ਸਾਰੀਆਂ A to Z ਜਿੰਨੀ ਵੀ ਇਹਦੇ ਤੇ ਪਾਰਟਸ ਪੂਰਸੇ ਲਾਏ ਆ, ਐਨ ਪੂਰੀ A to Z ਬਣਾ ਕੇ ਲਾਏ ਆ। ਐਨ ਓਰੀਜਨਲ ਫਿਟਿੰਗ ਕਰਤੀ, ਜਾਣੀ ਵੀ ਮਸ਼ੀਨ ਨੂੰ ਬਾਈ ਇੱਥੇ ਤਾਂ ਨਹੀਂ ਵੈਲਡਿੰਗ ਕਰੀ ਬਾਈ ਫੋਰਮੈਨ ਹੈਂ?
ਠੀਕ ਆ, ਕਰਾ ਲਾ ਕੱਲ੍ਹ ਨੂੰ। ਬਿਲਕੁਲ ਨਹੀਂ ਜੀ।
ਨਟਾਂ 'ਚ ਸਾਰਾ ਲੈ, ਉੱਥੇ ਵੀ ਦੇ ਲਾ ਵੈਲਡਿੰਗ ਨਹੀਂ ਕਰੀ ਹੈਗੀ। ਸਾਰਾ ਸਿਸਟਮ ਨਟਾਂ 'ਚ ਲਾਤਾ ਵੀ ਜਦੋਂ ਆਪਾਂ ਖੋਲਣਾ ਸੀਜ਼ਨ ਦੇ ਬਾਹਰ ਚਾਰ ਨਟ ਖੋਲੋ, ਲਾ ਕੇ ਆਪਣੇ ਘਰੇ ਰੱਖ ਲਓ।
ਕੱਲ੍ਹ ਨੂੰ ਕਰਾ ਦਾਂਗੇ। ਠੀਕ, ਚਲੋ।
ਹੈ ਕਿ ਨਹੀਂ? ਬਣ ਗਈ ਗੱਲ ਐਨ ਪੂਰੀ। ਹੁਣ ਤਾਂ ਬੈਲੈਂਸ ਬੂਲੈਂਸ ਕਰਾ ਕੇ ਲਿਆਇਆ ਤਾਂ ਫਿਰ?
ਹਾਂਜੀ, ਬੈਲੈਂਸ ਓਕੇ ਆ।
ਸਾਰਾ ਕਰਾ ਕੇ ਲਿਆਇਆ।
ਹਾਂ, ਓਕੇ ਕਰਾ ਕੇ।
ਠੀਕ ਆ। ਇਹ ਐਡਲ ਵੀ ਖੁੱਲਦਾ ਹੀ ਹੈ ਇਹ?
ਐਟਲ ਕੱਲਾ ਇੱਥੋਂ ਖੁੱਲਦਾ ਜੀ।
ਅੱਛਾ। ਬਾਕੀ
ਆਹ ਨਟ ਖੋਲੋ, ਆਹ ਖੋਲੋ ਜੀ, ਪੋਜੀਸ਼ਨ ਇੰਜਣ ਦੇ ਨਾਲ ਹੈ ਜੀ।
ਠੀਕ, ਇੰਜਨ ਵਾਲੇ ਪੋਜੀਸ਼ਨ ਨਾਲ ਪੋਜੀਸ਼ਨ ਲਾਤਾ।
ਇੰਜਣ ਨਾਲ ਪੋਜੀਸ਼ਨ ਨਾਲ ਆ ਵੀ ਕੋਈ ਉਹ ਚੱਕਰ ਨਹੀਂ ਹੈਗਾ।
ਠੀਕ ਆ।
ਹਾਂਜੀ।
ਇਹ ਓਕੇ ਰਿਪੋਰਟ ਆ।
ਹਾਂਜੀ।
ਆ ਇਹਨੂੰ ਵੀ ਸਪੋਰਟ ਲਾਤੀ ਐਡਲ ਨੂੰ ਵੀ, ਹੈ?
ਐਟਲ ਨੂੰ ਵੀ ਸਪੋਰਟ ਲਾ।
ਹਾਂ ਹਾਂ ਬਾਈ, ਇਹ ਚੀਜ਼ਾਂ ਬਾਈ ਇਹਨਾਂ ਦੀਆਂ ਹਨਾ ਵੀ ਜਿੱਥੇ ਚੀਜ਼ ਟਾਂਕਾ ਲਾਤਾ ਵੀ ਫਿੱਟ ਕਰਤਾ ਪੁਰਜਾ, ਕੋਈ ਐ ਨਹੀਂ ਵੀ ਹਿੱਲ ਜਾਊਗਾ ਮੁੜ ਕੇ। ਨਹੀਂ, ਇੱਥੇ ਮੈਂ ਦੇਖਿਆ ਐਡਲ ਸਿੱਧੇ ਹੀ ਲੱਗੇ ਹੁੰਦੇ ਆ, ਆਹ ਤਾਂ ਸਪੋਰਟ ਹੀ ਨਹੀਂ ਹੁੰਦੀ।
ਇਹ ਸਪੋਰਟ ਦੇ ਨਾਲ ਲਾਈਏ, ਇਹ ਥੱਲੇ ਝੁਕ ਜਾਂਦਾ ਜੀ। ਜਦੋਂ ਆਪਾਂ ਬੈਲਟ ਦਾ ਲੀਵਰ ਲਾਉਂਦੇ ਹਾਂ ਨਾ ਜੀ, ਇੱਥੇ ਦਾਬ ਪੈਂਦੀ ਆ, ਇਹ ਨੀਚੇ ਆ ਜਾਂਦਾ।
ਹਾਂ,
ਇਹ ਸਪੋਰਟ ਨਾਲ ਨੀਚੇ ਨਹੀਂ ਆਉਂਦਾ, ਹਿੱਲਦਾ ਨਹੀਂ ਇਹ।
ਅੱਛਾ, ਵੀ ਗੱਲ ਆ ਐਡਲ ਦਬੂਗਾ ਨਹੀਂ।
ਹਾਂਜੀ। ਹਾਂ ਜੀ, ਪਹਿਲਾਂ ਇਹ ਥੱਲੇ ਆ ਜਾਂਦਾ ਜੀ, ਜ਼ੋਰ ਨਾਲ ਥੱਲੇ ਆ ਜਾਂਦਾ ਜੀ, ਉਹ ਲਾਈਨ ਆਊਟ ਹੋ ਜਾਂਦੀ ਜੀ, ਬੈਲਟਾਂ ਖਾਣ ਲੱਗ ਜਾਂਦਾ ਸੀ।
ਜਿਵੇਂ ਕਈ ਵਾਰ ਆ ਬੈਲਟਾਂ ਟਾਈਟ ਹੋਣ, ਲਚਕ ਨਾਲ ਥੱਲੇ, ਹਾਂ ਵੀ ਥੱਲੇ ਜ਼ੋਰ ਨਾਲ ਥੱਲੇ ਆ ਜਾਣਾ ਨਾ। ਠੀਕ ਆ, ਠੀਕ ਆ।
ਹਾਂਜੀ।
ਉਹ ਵੀ ਸਿਸਟਮ ਨਟਾਂ 'ਚ ਲਾਇਆ ਸਾਰਾ ਬਾਈ, ਦੇਖ ਲਓ ਵੀ।
ਸਾਰਾ ਨਟਾਂ 'ਚ ਜੀ, ਕੱਲਾ ਕੱਲਾ ਅੰਗ ਘੋੜੀ ਦਾ ਖੁੱਲਦਾ ਜੀ।
ਬਸ ਸਰਾਕਾਂ ਦੇ ਵਿੱਚ ਉਹ ਮੈਂ ਕਹਿੰਦਾ ਸਰਾਕ ਤਾਂ ਵੱਜੀ ਹੋਈ ਤੇ ਕਿ ਮਾਰੇ ਆ ਐਂਕਲ 'ਚ?
ਨਹੀਂ, ਮਾਰੇ ਨੇ ਜੀ।
ਅੱਛਾ, ਸਭ ਮਾਰੇ ਆ।
ਹਾਂਜੀ।
ਠੀਕ ਆ, ਠੀਕ ਆ।
ਉਹਨਾਂ ਦੇ ਤਾਂ ਦੋ ਨਟ ਤੇ ਹੀ ਆਪਾਂ ਨੇ ਪਾਏ ਹੋਏ, ਆਪਾਂ ਨੇ ਚਾਰ ਥੱਲੇ ਕਰੇ ਨੇ, ਦੋ ਉੱਤੇ ਕਰੇ ਨੇ।
ਹਾਂ ਹਾਂ, ਬਸ ਠੀਕ ਆ।
ਹਾਂ। ਨਾ, ਘੋੜੀ ਕੱਲੀ ਕੱਲਾ ਅੰਗ ਖੁੱਲਦਾ ਦਾ, ਕਿਵੇਂ ਮਰਜ਼ੀ ਖੋਲ੍ਹੇ।
ਉਹੀ ਤਾਂ ਗੱਲ ਆ।
ਟੋਪੀ 'ਚ ਸਰਾਕ ਨਹੀਂ ਹੈਗਾ ਜੀ, ਅੰਦਰ ਦੂਜਾ ਘੋੜੀ ਵਾਇਰਿੰਗ ਲਾਇਆ ਹੋਇਆ, ਬਾਹਰ ਚਾਰ ਸਰਾਕੀ ਵਾਇਰਿੰਗ ਲਾਇਆ ਹੋਇਆ।
ਹਾਂ, ਅੱਛਾ, ਅੰਦਰਲੇ ਪਾਸੇ ਘੋੜੀ ਵਾਲਾ ਵੀ ਵਾਲਾ ਚਾਸੀ ਦੇ ਬਾਡੀ ਦੇ ਵਿੱਚ ਨਹੀਂ ਕੋਈ ਸਰਾਕ ਮਾਰਿਆ ਵੀ ਲੈਣ ਦੇਣ ਖਾਦਾ, ਉਹਦਾ ਕੋਈ ਚੱਕਰ ਨਹੀਂ।
ਘੋੜੀ ਵਾਲਾ ਜੀ। ਚਾਸੀ ਦੇ ਵਿੱਚ ਨਹੀਂ ਬਾਡੀ ਦੇ ਕੋਈ ਵੀ ਤੁਹਾਡਾ ਕਿਤੇ ਵੀ ਸਰਾਕ ਮਾਰਿਆ ਨਾ, ਬਸ ਐਵੇਂ ਹੀ ਰਹੂਗਾ ਇਹ, ਐ ਨਹੀਂ ਹੈਗਾ ਵੀ ਉਹਦੇ ਵਿੱਚ ਮੋਗਾ ਚਮਕੂਗਾ ਜੀ।
ਜੇ ਲਾਉਣਾ ਸੀ ਜਿੰਦ ਬਾਅਦ ਆਪਣੇ ਚਾਰ ਨਟ ਖੋਲ ਕੇ ਲਾ ਲਓ। ਉਹ ਦੇਖਿਆ ਮੈਂ ਕਈ ਮਸ਼ੀਨਾਂ ਦੇ ਨਹੀਂ SMS MP 'ਚ ਵੀ ਚੱਲਦੀਆਂ ਹੁੰਦੀਆਂ ਆ, SMS ਲੱਗਿਆ ਨਹੀਂ ਹੁੰਦਾ, ਸਾਰਾ ਕੁਝ ਲਾਇਆ ਹੁੰਦਾ ਆਹ ਸਿਸਟਮ, ਅਗਲਾ ਬੈਲਟਾਂ ਇੱਥੇ ਲਪੇਟ ਕੇ ਇਕੱਠੀਆਂ ਕਰਕੇ ਨਾਲੇ ਲਈ ਫਿਰਦੇ ਹੁੰਦੇ
ਹਾਂਜੀ।
ਹਾਂ, ਇਹ ਤਾਂ ਹਰ ਜਗ੍ਹਾ ਹੀ ਵੇਖਿਆ ਹੈ।
MP 'ਚ ਵੀ। ਹੈਂ?
ਸਾਡੇ ਉਧਰ ਵੀ ਇਹੀ ਆ।
ਨਹੀਂ ਨਹੀਂ, ਇਹ ਤਾਂ ਖੋਲ ਕੇ ਰੱਖੋ, ਨਟਾ ਚਾਰ ਖੋਲੋ, ਸ਼ਾਫਟ ਕੱਲੀ ਬਾਹਰ ਕੱਢ ਦੋ, ਸੇ ਸਾਰੀ ਕੱਢ ਲਓ।
ਹਾਂ, ਜਿਹੜੇ ਆਪਾਂ ਇਹ ਲਾ ਸਕਦੇ ਇਹਨੂੰ। ਅੱਛਾ,
ਦੋ ਨਟ ਪਿੱਛੇ ਨਹੀਂ, ਚਾਰ ਆ ਛੇ ਨਟ ਕੱਢੋ ਤਾਂ ਵੀ ਬਾਹਰ ਨਿਕਲ ਜੂਗੀ। ਆਹ ਛੇ ਨਟ ਖੋਲੋਗੇ ਤਾਂ ਵੀ ਥੱਲੇ ਕੋਈ ਉਹਦੇ ਵਿੱਚ ਆਪਣਾ ਇਹਦੇ ਨਾਲ ਟੱਚ ਹੀ ਨਹੀਂ, ਸਰਾਕ ਨਹੀਂ ਹੈਗਾ ਕੋਈ ਵੀ ਤੁਹਾਡਾ।
ਨਹੀਂ ਵਧੀਆ ਬਾਈ, ਇਹੀ ਕੰਮ ਕਰਕੇ ਤਾਂ ਤੁਹਾਨੂੰ ਬੁਲਾਇਆ ਹਨਾ।
ਹਾਂਜੀ।
ਨਹੀਂ ਹੁਣ ਕੱਲ ਦੇ ਮੈਨੂੰ ਕਈ ਫੋਨ ਆ ਲਏ, ਕਹਿੰਦੇ ਬਾਈ ਕੰਪਨੀ ਚੋਂ ਲਵਾ ਲੈਣਾ ਤਾਂ। ਮੈਂ ਕਿਹਾ ਯਾਰ ਚਲੋ ਕੰਪਨੀ ਦੇ ਨੂੰ ਮਾੜਾ ਨਹੀਂ ਕਹਿੰਦੇ, ਵਧੀਆ ਉਹ ਵੀ ਆਪਣੀ ਜਗ੍ਹਾ ਵਧੀਆ ਨਾ, ਪਰ ਜਿਹੜੀ ਇਹਨਾਂ ਦੀ ਕੰਮ ਦੀ ਕੁਆਲਿਟੀ ਆ ਨਾ, ਉਹ ਕੁਆਲਿਟੀ ਬਈ ਮਿਲਣੀ ਮੁਸ਼ਕਲ ਹੈ ਬਾਹਰੋਂ।
ਹਨਾ ਵੀ ਦੇਖੋ, ਇਹਨੂੰ ਇੱਕ ਗੱਲ ਕਹੀ ਆਉਂਦੇ ਨੂੰ ਮੈਂ ਹਨਾ, ਨਹੀਂ ਅਗਲਾ ਕਹਿੰਦਾ ਯਾਰ ਨਹੀਂ ਬਾਈ ਆਹ ਤਾਂ ਇੱਕਣੇ ਹੋਊਗਾ, ਲੱਗੂਗਾ ਇੱਕਣੇ। ਆਉਂਦੇ ਨੂੰ ਮੈਂ ਇਹਨੂੰ ਇਹ ਗੱਲ ਕਹੀ ਫੋਰਮੈਨ ਨੂੰ, ਮੈਂ ਕਿਹਾ ਵੀ ਯਾਰ ਆਪਾਂ ਨੇ ਨਾ ਜਿਵੇਂ ਮੂੰਗੀ ਮਾਂਗੀ ਤੇ ਆਪਾਂ ਚੱਲਦੇ ਆ ਨਾ, ਢੇਰੀਆਂ ਵਾਲਾ ਜੁਗਾੜ ਲਾਉਂਦੇ ਆ, ਉੱਥੇ ਆਪਾਂ ਆਹ ਪੱਲਾ ਆਪਾਂ ਨੂੰ ਖੋਲ੍ਹਣਾ ਪੈਂਦਾ ਹੈ। ਕਿਉਂ ਕਾਹਤੇ ਖੋਲ੍ਹਣਾ ਪੈਂਦਾ? ਕਈ ਵਾਰ ਢੇਰੀਆਂ ਵਾਲਾ ਉਹ ਤੁਲਦਾ ਨਹੀਂ ਹੈਗਾ, ਤੱਕੜੀ ਤੁਲਦੀ ਨਹੀਂ ਹੈਗੀ ਥੱਲੇ, ਢੇਰੀ ਨਹੀਂ ਕਰਦਾ ਨਾ, ਢੇਰੀ ਬੜੀ ਕਈ ਵਾਰ ਸਟਾਹ ਬੱਕਰ ਵੀ ਟੁੱਟ ਜਾਂਦਾ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਇਹਨੇ ਜਦੇ ਬਾਈ ਕੋਈ ਐਂਗਲ, ਕੋਈ ਵੈਲਡਿੰਗ ਨਹੀਂ, ਪੱਟੀ ਕੁਛ ਨਹੀਂ ਕਰਿਆ। ਇਹ ਪੱਲਾ ਆਪਣਾ ਨਾ ਖੁੱਲ੍ਹਦਾ ਹੀ ਰਹਿਣ ਤਾ। ਜਿਹੜੀ ਪਿੱਛੇ ਵਾਲੀ ਐਂਗਲ ਲੱਗੀ ਆ, ਜਿਹੜੀ ਸਾਈਡਾਂ ਤੇ ਐਂਗਲ ਲਾਈਆਂ, ਆਹ ਐਂਗਲ ਆ ਜਿਹੜੀ ਮਗਰ ਵਾਲੀ, ਇਹ ਖੁੱਲ੍ਹਦੀ ਕਰਤੀ ਆ। ਆਹ ਨਟ ਆ ਦੇਖੋ, ਇਹ ਵੀ ਨਟ ਪਹਿਲਾਂ ਲੱਗੇ ਹੋਏ ਤੇ, ਇਹ ਵੀ ਸੁਰਾਖ ਨਹੀਂ ਮਾਰੇ ਹੈਗੇ। ਵੀ ਉਹੀ ਸੁਰਾਖਾਂ ਦੇ ਵਿੱਚ ਸਿਸਟਮ ਇਹ ਸਾਰਾ ਕਰਤਾ ਵੀ ਜਦੋਂ ਆਪਾਂ ਨੂੰ ਕੋਈ ਸੀਜ਼ਨ ਤੋਂ ਬਾਅਦ ਨਾ ਇਸ ਵਿੱਚ ਖੋਲ੍ਹਣਾ ਹੈ, ਖੋਲ੍ਹ ਕੇ ਰੱਖਣਾ ਹੈ, ਆਹ ਪੱਲਾ ਮੂੰਗੀ ਤੇ ਖੋਲ੍ਹਣਾ ਜਾਂ ਹੋਰ ਫਸਲ ਤੇ ਖੋਲ੍ਹਣਾ ਹੈ, ਤਾਂ ਆਪਾਂ ਐਨ ਖੋਲ੍ਹ ਸਕਦੇ ਹਾਂ ਵੀ ਮਤਲਬ ਕੋਈ ਇਹਦੇ ਵਿੱਚ ਦਿੱਕਤ ਨਹੀਂ ਆਊਗੀ ਆਪਾਂ ਨੂੰ, ਹਨਾ, ਕੋਈ ਆਪਾਂ ਨੂੰ ਨਾਲ ਨਹੀਂ ਚੱਕ ਕੇ ਘੁੰਮਣਾ ਪਊਗਾ। ਔਰ ਜਿਹੜੀ ਇਹਦੀ ਸੈਂਸਰ ਆ ਨਾ, ਮਤਲਬ ਸੈਂਸਰ ਸਿਸਟਮ ਲੱਗਣਾ ਹੈ, ਉਹਦੇ ਵਾਸਤੇ ਆਹ ਨਟ ਲੱਗ ਗਿਆ, ਇਹ ਸੈਂਸਰ ਵੀ ਲੱਗੂਗਾ ਔਰ ਇਹ ਸੈਂਸਰ ਲੱਗ ਜਾਊਗਾ। ਉਹਦੇ ਬਾਅਦ ਜਿਹੜੀ ਸੈਂਸਰ ਦੀ ਤਾਰ ਆ, ਉਹ ਵੀ ਨਹੀਂ ਕਿਸੇ ਪੱਖੋਂ ਕੱਚੀ ਛੱਡੀ ਆ, ਢਿਮਰੀਆਂ ਵੈਲਡਿੰਗ ਕਰਤੀਆਂ, ਇਹਦੇ ਵਿੱਚ ਨੂੰ ਤਾਰ ਨਿਕਲੇ ਵੀ ਆਪਣੀ ਮਸ਼ੀਨ ਨਾਲ ਮੰਨ ਲਓ ਕਿਤੇ ਵੀ ਟੱਚ ਨਹੀਂ ਹੋਇਆ ਹੈਗਾ। ਇੱਥੇ ਜਿਹੜੀ ਆ ਸਪੋਰਟ ਲਾਈ ਹੈ ਐਂਗਲ, ਇਹ ਵੀ ਨਟਾਂ ਦੇ ਵਿੱਚ ਲਾਈ ਹੈ। ਨਹੀਂ ਆਪਾਂ ਦੇਖਦੇ ਆ ਨਾ ਵੀ ਵੈਲਡਿੰਗ ਕਰਨ ਦੇ ਨਾਲ, ਨਾਲੇ ਤਾਂ ਬਈ ਨਵੀਂ ਮਸ਼ੀਨ ਆ ਨਾ, ਚੀਜ਼ ਮਸ਼ੀਨਰੀ ਦੁੱਖ ਤਾਂ ਲੱਗਦਾ ਹੀ ਆ ਨਾ, ਜਦੋਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਹਰੇਕ ਚੀਜ਼ ਬੰਦਾ ਆਪਣੀ ਹੈ ਨਾ ਵੀ ਇਹ ਚੀਜ਼ ਸਾਂਭ ਕੇ ਚੱਲਦਾ ਵੀ ਯਾਰ ਮੇਰੀ ਮਸ਼ੀਨ ਨੂੰ ਵੈਲਡਿੰਗ ਨਾ ਹੋਵੇ। ਪਰ ਜਿਹੜੀ ਇਹਨਾਂ ਨੇ ਰੀਝ ਤੀ ਮੇਰੇ ਮਨ ਦੀ ਆ ਨਾ, ਜਿੱਕਣਾ ਸੋਚਿਆ ਤੀ, ਉਹਦੇ ਨਾਲੋਂ ਕਿਤੇ ਜ਼ਿਆਦਾ ਬਿਹਤਰ ਹੋਇਆ ਹੈ। ਹਿਸਾਬ ਲਾ ਲਓ ਤੁਸੀਂ, ਸਪੋਰਟਾਂ ਦੀ ਕੋਈ ਕਸਰ ਨਹੀਂ ਛੱਡੀ, ਹਨਾ। ਬਾਕੀ ਇਹਦੇ ਪੇਂਟ ਹੋਏ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਨਾ ਵੀ ਪੇਂਟ ਵੀ ਆਪ ਕਰਕੇ ਜਾਂਦੇ ਆ ਇਹ। ਕਈ ਵੀਰੇ ਕਹਿ ਦਿੰਦੇ ਯਾਰ ਵੀ ਵੀਰੇ ਪੇਂਟ ਦਾ ਸਿਸਟਮ ਕਿੱਦਾਂ ਹੁੰਦਾ, ਉਹ ਸਾਰਾ ਤੁਹਾਨੂੰ ਕਰਦੇ ਦਿਖਾਵਾਂਗੇ ਜਦੋਂ ਕਰਨਗੇ, ਹਨਾ। ਵੀ ਇਹਦੇ ਮੇਨ ਤੁਹਾਨੂੰ ਕੱਲ੍ਹ ਪੁਆਇੰਟ ਦੱਸਿਆ ਤੀ ਵੀ ਰੂਲੇ ਦੇ ਵਿੱਚ ਨਾ, ਨਹੀਂ ਆਪਾਂ ਕੰਪਨੀਆਂ ਦੇ ਵਿੱਚੋਂ ਜਾਂ ਆਪਾਂ ਬਾਹਰੋਂ ਕਿਤੇ ਲਾਉਂਦੇ ਆ, ਬਹੁਤ ਸਾਰੇ SMS ਇਹੋ ਜਿਹੇ ਹੈਗੇ ਵੀ ਇਹਨਾਂ ਵਰਗੇ ਵੀ ਲਾਉਂਦੇ ਆ, ਆਪਾਂ ਨਹੀਂ ਕਹਿੰਦੇ ਵੀ ਇਹਨਾਂ ਵਰਗਾ ਕੋਈ ਲਾਉਂਦਾ ਨਹੀਂ। ਵੀ ਚਲੋ ਉਹ ਆਪਣੇ ਆਪਣੇ ਨਾ ਹਰੇਕ ਬੰਦੇ ਦੀ ਆਪਣੀ ਇੱਛਾ ਹੁੰਦੀ ਆ। ਉਹਦੇ ਬਾਅਦ ਜਿਹੜਾ ਸ਼ਾਫਟ ਆ, ਇਹ ਆਰ ਪਾਰ ਸ਼ਾਫਟ ਪੈਂਦੀ ਆ, ਜਿਵੇਂ ਆਪਣੇ ਥ੍ਰੈਸ਼ਰ ਗਾਇਰ ਡਰਮ ਦੇ ਵਿੱਚ ਆਪਾਂ ਸ਼ਾਫਟ ਪਾਉਂਦੇ ਆ ਨਾ, ਨਹੀਂ ਕਈ ਦੇਖੇ ਆਪਾਂ, ਮੈਂ ਉਹਨਾਂ ਦੇ SMS ਨਾ ਇੰਨੇ ਇੰਨੇ ਲੱਠੇ ਲਾਏ ਹੋਏ ਨੇ ਸਾਈਡਾਂ ਤੇ, ਇੰਨੇ ਇੰਨੇ ਕੁ ਲੱਠੇ ਲਾ ਕੇ ਵੈਲਡਿੰਗ ਕਰਿਆ ਹੁੰਦਾ। ਜੇ ਬਾਈ ਚਾਂਸ ਹੁਣ ਆਹ ਸ਼ਾਫਟ ਆ, ਮੰਨ ਲਓ ਕੋਈ ਸ਼ਾਫਟ ਦਾ ਸਾਈਜ਼ ਡਾਊਨ ਹੋ ਜਾਵੇ ਜਾਂ ਕੋਈ ਸ਼ਾਫਟ ਵਿੰਗੀ ਹੋ ਜਾਵੇ, ਆਪਾਂ ਸ਼ਾਫਟ ਇਹ ਐਲਕੀਆਂ ਬੈਰਿੰਗਾਂ ਦੇ ਵਿੱਚੋਂ ਕੱਢ ਕੇ ਹਨਾ, ਅੰਦਰ ਨਟ ਢਿੱਲੇ ਕਰਕੇ ਜਾਂ ਨਾਬ ਢਿੱਲੀ ਕਰਕੇ ਆਪਾਂ ਸ਼ਾਫਟ ਸੱਟ ਮਾਰ ਕੇ ਪਰਾਂ ਨੂੰ ਕੱਢ ਕੇ ਇਹਦਾ ਸਾਈਜ਼ ਵੀ ਬਣਵਾ ਸਕਦੇ ਹਾਂ, ਇਹਨੂੰ ਸ਼ਾਫਟ ਨੂੰ ਨਵੀਂ ਵੀ ਪਾ ਸਕਦੇ ਹਾਂ, ਸਾਰੀ ਆਪਸ਼ਨ ਆਪਣੇ ਕੋਲ ਆ। ਪਰ ਉਹ ਲੱਠੇ ਜਿਹੜੇ ਵੈਲਡਿੰਗ ਹੋ ਜਾਂਦੇ ਆ ਨਾ, ਉਹਨਾਂ ਦਾ ਕੋਈ ਇਲਾਜ ਨਹੀਂ ਫਿਰ ਹੁੰਦਾ। ਉਹਨਾਂ ਦਾ ਇਲਾਜ ਇਹ ਹੁੰਦਾ ਵੀ ਬਸ ਇਹਨੂੰ ਹੁਣ ਜੇ ਆਪਾਂ ਲੱਠਾ ਕੋਈ ਮਿਸਤਰੀ ਲਾ ਵੀ ਦਊਗਾ ਤਾਂ ਫਿਰ ਬਾਈ ਤੁਹਾਨੂੰ ਪਤਾ ਹੀ ਆ ਨਾ ਵੀ ਬੈਲੈਂਸ ਆ ਜਿਹੜਾ, ਉਹ ਹਰ ਜਗ੍ਹਾ ਤਾਂ ਮਸ਼ੀਨ ਹੈ ਨਹੀਂ, ਉਹ ਤਾਂ ਕਿਸੇ ਟਾਵੇਂ ਟਾਵੇਂ ਮਿਸਤਰੀ ਕੋਲੇ ਮਸ਼ੀਨ ਆ, ਵੀ ਫਿਰ ਉਹ ਬੈਲੈਂਸ ਹੁੰਦਾ। ਇਹਦਾ ਜਾਣੀ ਆਪਾਂ ਨੂੰ ਕੋਈ ਬੈਲੈਂਸ ਵਾਲਾ ਚੱਕਰ ਨਹੀਂ ਹੈਗਾ ਆਪਣਾ। ਬਾਕੀ ਸਾਡਾ ਬਾਈ ਗਰੇਜ, ਫੋਰਮੈਨ ਇਹਨਾਂ ਦਾ, ਹੈੱਡ ਫੋਰਮੈਨ ਹੈ ਇਹ। ਇਹਦੀ ਸਾਰੀ ਡਰਾਇੰਗ ਹੈ ਇਹ। ਇਹਦਾ ਬਸ ਆਹ ਜੇ ਦੱਸਣਾ ਵੀ ਮੁੰਡਿਓ ਐਂ ਤੇ ਐਂ ਕਰ ਦੋ, ਐਂ ਤੇ ਐਂ ਕਰ ਦੋ।
ਹਾਂ ਜੀ।
ਐਂ ਕਿ ਨਹੀਂ ਜੀ?
ਵਧੀਆ ਸਰਦਾਰ ਜੀ।
ਬਿਲਕੁਲ ਭਾਜੀ।
ਹੋਰ ਕਿਵੇਂ ਮੈਸੀ? ਇਹ ਵੀ ਆਪਣਾ ਹੀ ਹੈ ਕਿ ਹੋਰ ਹੈ ਕਿਸੇ ਦਾ?
ਨਹੀਂ, ਆਪਣੀ ਇਹ ਤਾਂ ਫਾਲਤੂ ਹੈ ਜੀ।
ਅੱਛਾ, ਠੀਕ ਆ, ਠੀਕ ਆ।
ਏਅਰਟੈਲ ਆਪਣਾ ਗਾ।
ਬਾਕੀ ਕਈ ਵੀਰੇ ਨਾ ਕਹਿ ਦਿੰਦੇ ਆ ਯਾਰ ਵੀ ਸਸਤੀ ਆ ਕਿੱਟ ਬਾਈ, ਕਿੱਟੇ ਲਿਆ ਕੇ ਆਪਾਂ ਬਣਵਾ ਲੈਂਦੇ ਆ। ਪਰ ਬਾਈ ਜਿਹੜੀਆਂ ਆਹ ਚੀਜ਼ਾਂ ਨਾ ਫਿਟਿੰਗ ਵਗੈਰਾ ਹਨਾ, ਹੁਣ ਆਪਾਂ ਵੀ ਚਲੋ ਕਿੱਟ ਨੂੰ ਕੀ, ਆਪਾਂ ਕਿਹੜਾ ਕਿਤੇ ਭੁੱਲੇ ਹੋਏ ਤੇ ਵੀ ਜਿੱਥੇ ਤੇ ਕਿੱਟ ਮਿਲਦੀ ਆ ਉਹ ਵੀ ਆਪਾਂ ਜਾਣਦੇ ਆ ਹਨਾ, ਲਿਆਉਣੀ ਆ ਉਹ ਵੀ ਆਪਾਂ ਜਾਣਦੇ ਆ। ਮਿਸਤਰੀ ਪਿੰਡਾਂ ਦੇ ਵਿੱਚ ਬੈਠੇ ਆ, ਉਹਨਾਂ ਨੇ ਬਾਈ ਸਾਰਾ ਕੁਛ ਇਹ ਵੈਲਡਿੰਗ ਕਰਕੇ ਧਰ ਦੇਣਾ। ਹੁਣ ਤੁਹਾਨੂੰ ਪਤਾ ਹੈ ਵੀ ਆਪਾਂ ਸਿਰਫ ਜ਼ਿਆਦਾ SMS Punjab ਜਾਂ ਮੂੰਗੀ ਤੇ, ਇਹ ਦੋ ਫਸਲਾਂ ਤੇ ਹਨਾ, ਵੀ ਝੋਨੇ ਤੇ ਮੂੰਗੀ ਤੇ ਜ਼ਿਆਦਾ ਇਹਦੀ ਡਿਮਾਂਡ ਕਰਦੇ ਆ ਜਾਂ ਬਾਜਰੇ ਤੇ ਕਰਦੇ ਆ। ਵੀ ਹੁਣ ਆਪਾਂ ਬਾਹਰ ਨੂੰ ਜਾਂਦੇ ਆ ਜਦੋਂ, ਹੁਣ 2-2.5 ਕੁਆਂਟਲ ਵਜਨ ਨਾ ਕਿੱਥੇ ਚੱਕੀ ਫਿਰਾਂਗੇ, ਇਹਨੂੰ ਘਰੇ ਲਾ ਕੇ ਆਰਾਮ ਨਾਲ ਰੱਖ ਕੇ, ਕੋਈ ਇਹਦਾ ਮਸ਼ੀਨ ਦੇ ਨਾਲ ਕੋਈ ਇਹਦਾ ਫਿਕਸ ਨਹੀਂ ਹੋਇਆ ਇਹ ਵੀ ਹਨਾ ਵੀ ਇਹਦੇ ਨਾਲ ਇਹ ਟੰਗਿਆ ਰਹੂਗਾ। ਕੋਈ ਵੀ ਆਈਟਮ ਉਹ ਘੋੜੀ ਤੱਕਰ ਵੀ ਇਹਨਾਂ ਨੇ ਆਪਰੇਸ਼ਨ ਤੱਕਰ ਵੀ ਹਨਾ ਖੁੱਲਦਾ ਕਰਤਾ। ਬਾਕੀ ਫੋਰਮੈਨ ਆ ਵੀ ਲੱਗ ਜੂਗਾ ਆਪਣਾ ਸਕੰਜਾ ਜਾ,
ਹਾਂਜੀ,
ਹਾਂ ਜੀ ਹਾਂ।
ਉਹ ਸਕੰਜਾ ਜਿਹਾ ਲੱਗ ਜੂ ਸਮਾਨ ਰੱਖਣ ਵਾਲਾ।
ਸਾਰਾ ਕੁਝ ਲੱਗੂਗਾ ਜੀ। ਹਾਂ ਜੀ, ਹਾਂ ਜੀ, ਸਭ ਕੁਝ।
ਹਾਂ, ਇਹਦਾ ਲਾਉਣਾ ਯਾਰ, ਪਤਾ ਕਿ ਡੀਜ਼ਲ ਨੂੰ ਗੁੜ ਕੇ ਕੱਢ ਕੇ ਪਏ ਰਹਿੰਦੇ ਆ ਬਾਈ।
ਆਹ ਨਾ ਆਹ ਕੱਟ ਕੇ ਬੈਲਟ ਚੱਲਦੀ ਹੈ।
ਹੋਰ ਉਹ ਕੰਪਨੀ ਵਾਲੇ ਨੇ ਇੰਨੇ ਇੰਨੇ ਟੂਲ ਦਿੱਤੇ ਹੋਏ ਆ ਯਾਰ, ਉਹਨਾਂ 'ਚ ਕੀ ਰੱਖਿਆ ਜਾਂਦਾ।
ਇਹ ਵੀ ਉਰੋਂ ਉਰੋਂ ਕੱਟ ਕੇ ਨਾ ਪੂਰੀ ਬੈਲਟ ਆਊਗੀ, ਉਰੋਂ ਕੱਟ ਕੇ ਸਾਰਾ ਉਵੇਂ ਦਾ ਉਵੇਂ ਲੱਗ ਜੂਗਾ ਉੱਥੇ।
ਬਸ ਉਹ ਪਾਈਪ ਲਾ ਇੱਕ ਵੱਢਦੀ ਪਾਈਪ, ਕੋਈ ਚੱਕਰ ਨਹੀਂ।
ਹਾਂ, ਉਰੋਂ ਕੱਟ ਦਾਂਗੇ ਜੀ।
ਆ ਇੱਕ ਪਾਈਪ ਵੱਢ ਦੂੰਗਾ।
ਉਰੇ ਬੈਲਟ ਹੁੰਦੀ ਹੈ ਨਾ, ਇਹ ਤਾਂ ਲੱਗ ਜੂਗਾ ਉੱਥੇ ਹੀ, ਕੰਮ ਪੂਰੇ ਦਾ ਪੂਰਾ ਦਊਗਾ ਜੀ।
ਹੂੰ ਹੂੰ ਇੱਕ ਪਾਈਪ ਵੱਢ ਦਾਂਗੇ।
ਹਾਂ ਜੀ ਹਾਂ।
ਬਾਕੀ ਜਿਹੜੀ ਬੈਲਟਾਂ ਦੇ ਉੱਤੇ ਕਵਰ ਲੱਗਣੇ ਆ, ਬੈਲਟਾਂ ਵੀ ਆਈ ਨਹੀਂ ਹੈਗਾ ਆਪਾਂ ਨੂੰ ਹਨਾ ਵੀ ਬੈਲਟਾਂ ਆਪਾਂ ਨੂੰ ਕਦੇ ਇੱਕਣਾ ਜਿਵੇਂ ਹੁਣ ਪੁਲੀਆਂ ਲੱਗੀਆਂ ਹੋਈਆਂ ਵੀ ਐਦਾਂ ਹੀ ਮਿਲਣਗੀਆਂ। ਬੈਲਟਾਂ ਦੇ ਉੱਤੇ ਵੀ ਹਜੇ ਕਵਰ ਲੱਗਣੇ ਆ ਵੀ ਜਿਹੜੀ ਨਾ ਤਾਂ ਕੋਈ ਝਾੜੀ ਝੂੜੀ ਨਾ ਕੋਈ ਬੰਦਾ ਹਨਾ ਸੇਫ ਰਹੇ, ਵੀ ਸੇਫਟੀ ਵੀ ਫੁੱਲ ਆ। ਐਂ ਕਵਰ ਲੱਗਣਾ ਹੈ ਨਾ,
ਹਾਂ ਜੀ ਭਾਜੀ, ਹਾਂ ਜੀ।
ਹਾਂਜੀ।
ਐਂ ਉੱਤੇ ਕਵਰ ਲੱਗ ਗਿਆ, ਟਾਪੇ ਲੱਗ ਜਾਣੇ ਜਿਵੇਂ ਆਪਾਂ ਦੇਖਦੇ ਆ ਐਲੀਵੇਟਰ ਵਾਲੀ ਤੇ ਲੱਗਿਆ ਹੋਇਆ ਵੀ ਸਾਰਾ ਜਿਹੜੀ ਕਵਰ ਹੋਊਗਾ ਇਹ। ਬਾਕੀ ਇਹ ਫੰਗੜੀਆਂ ਜਿਹੀਆਂ ਪਿੱਛੇ ਹੈ ਨਾ, ਕਈ ਵਾਰੀ ਆਪਾਂ ਨੂੰ ਕੀ ਹੁੰਦਾ ਵੀ ਫਿਕਸ ਹੁੰਦੀ ਆ ਇਹ ਸੀਜ਼ਨ ਦੇ ਵਿੱਚ। ਕਈ ਵਾਰ ਇਹੋ ਜਿਹਾ ਸਿਸਟਮ ਹੋ ਜਾਂਦਾ, ਅਗਲਾ ਕਹਿੰਦਾ ਯਾਰ ਮੇਰੇ ਤਾਂ, ਕੋਈ ਬੰਦਾ ਕਹਿੰਦਾ ਫੂਸ ਹੈ ਨਾ ਵੀ ਉੱਪਰੇ ਰਹੇ, ਥੱਲੇ ਨਾ ਧਰਤੀ ਤੇ ਨਾ ਜਾਵੇ। ਕੋਈ ਕਹਿੰਦਾ ਵੀ ਮੇਰਾ ਫੂਸ ਆ ਜਿਹੜਾ ਨਾ ਧਰਤੀ ਦੇ ਵਿੱਚ ਵਾੜ ਦੇਵੇ, ਵੀ ਮਸ਼ੀਨ ਆ ਜਮੀ ਥੱਲੇ ਸਿੱਟ ਦੇਵੇ ਜ਼ਮੀਨ ਤੇ, ਵੀ ਉੱਪਰ ਨਾ ਜੁੰਡੇ ਨਾ ਦਿਖੇ।
ਖੰਡੇ
ਕੋਈ ਕਹਿੰਦਾ ਵੀ ਲੰਬਾ ਚਾਹੀਦਾ ਮੈਨੂੰ, ਵੀ ਦੂਰ ਤੱਕ ਖੜਨਾ ਚਾਹੀਦਾ। ਉਹ ਵੀ ਆਪਾਂ ਇਹਦੇ ਪੰਖੜੀਆਂ ਹੀ ਜਿੱਥੇ ਮਰਜ਼ੀ ਸੈੱਟ ਕਰ ਸਕਦੇ, ਇਹ ਵੀ ਫਿਕਸ ਨਹੀਂ ਹੈਗੀਆਂ। 13 ਨੰਬਰ ਤੇ ਲੱਗਿਆ ਹੋਇਆ ਨਟ, ਨਟ ਢਿੱਲਾ ਕਰਕੇ ਜਿੱਥੇ ਵੀ ਆਪਾਂ ਸੈੱਟ ਕਰਨੀ ਹੈ ਇਹ ਹਨਾ ਮੌਕੇ ਤੇ ਵੀ ਕਿੱਧਰ ਨੂੰ ਕਿ ਪਿੱਛੇ ਸਿੱਧੀ ਸਿੱਟਣੀ ਆ ਤਾਂ ਸਿੱਧਾ ਸਿੱਟਦਾ ਕਰ ਦੂ, ਖਣਾਉਣਾ ਸਾਈਡਾਂ ਤੇ ਵੀ ਉਹ ਫੁਆਰੇ ਵਾਲਾ ਕੰਮ ਹੋ ਗਿਆ ਨਾ, ਵੀ ਆਪਾਂ ਫੁਆਰਾ ਬਣਾਉਣਾ ਕਿ ਸਿੱਧਾ ਹੀ ਪ੍ਰੈਸ਼ਰ ਚਲਾਉਣਾ, ਉਹ ਸਿਸਟਮ ਇਹਦਾ ਹੋ ਗਿਆ। ਬਾਕੀ ਆਪਣਾ ਇਹ ਲਾਉਂਦੇ ਆ ਲੋਗੋ, ਇਹ ਵੀ ਘੈਂਟ ਲੱਗਦਾ ਹਨਾ। ਆਹ ਇਹਨਾਂ ਦੇ ਨੰਬਰ ਲਿਖੇ ਹੋਏ ਆ, ਜੇ ਕਿਸੇ ਮੇਰੇ ਵੀਰ ਨੇ ਨਾ SMS ਜਾਂ ਫੋਰ ਵੀਲ ਵਾਸਤੇ ਕੋਈ ਕਨੈਕਟ ਕਰਨਾ ਹੈ ਤਾਂ ਮੇਨ ਨੰਬਰ ਇਹਨਾਂ ਦਾ ਆ ਏ ਬੁਕਿੰਗ ਵਾਲਾ ਜਿਹੜਾ।
ਇਹ ਨੰਬਰ ਤੇ ਤੁਸੀਂ ਕਨੈਕਟ ਕਰ ਸਕਦੇ ਆ। ਬਾਕੀ ਵਰਕਸ਼ਾਪ ਤਾਂ ਤੁਸੀਂ ਦੇਖੀ ਹੋਈ ਇਹਨਾਂ ਦੀ, A to Z। ਪਤੰਦਰ ਪੱਖੇ ਲਈ ਫਿਰਦੇ ਆ ਵਿੱਚ। ਇੱਕ ਸਿਰਫ ਰੋਟੀ ਰੋਟੀ ਦੇਣੀ ਆ ਆਪਾਂ ਇਹਨਾਂ ਨੂੰ, ਰੋਟੀ, ਚਾਹ, ਬਾਕੀ ਸਾਰੀ ਵਰਕਸ਼ਾਪ, ਪੱਖੇ, ਦੋ ਪੱਖੇ ਹੋਰ ਪੈਣਾ।
ਹਾਂ ਜੀ ਹਾਂ।
ਦੋ ਪੱਖੇ, ਉਹਦੇ ਬਾਅਦ ਮੰਜਾ, ਬਿਸਤਰਾ, ਸਾਰਾ ਕੁਝ ਪਤੰਦਰ ਨਾਲ ਲਈ ਫਿਰਦੇ ਆ।
ਗੱਦੇ।
ਕਈ ਵੀ ਦੇ ਨਾ ਡਰ ਜਾਂਦੇ ਆ ਬੰਦੇ ਯਾਰ ਵੀ ਪਤਾ ਨਹੀਂ ਉਹਨਾਂ ਦਾ ਕਿੰਨੇ ਕੁ ਬੰਦੇ ਆਉਣਗੇ ਆ, ਰੋਟੀ ਪਾਣੀ ਦਾ ਪਤਾ ਨਹੀਂ ਕੀ ਸਿਸਟਮ ਕਰਨਾ ਪਊ ਰਹਿਣ ਦਾ। ਇਹਨਾਂ ਦੀ ਕੋਈ ਟੈਨਸ਼ਨ ਨਹੀਂ ਹੈਗੀ ਬਾਈ। ਬੰਦੇ ਸਾਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਵੀ SMS ਲਾਉਣ ਆਏ ਹੋਏ ਆ ਇਹ, ਜਿਵੇਂ ਹੀ ਸਾਨੂੰ ਪਤਾ ਲੱਗਿਆ ਹੈਗਾ। ਸਾਰੀ ਜਗ੍ਹਾ ਫੋਰਮੈਨ ਇੱਕਣੇ ਕਰਦੇ ਆ ਕਿ ਮੇਰੇ ਕੋਲੇ ਸਪੈਸ਼ਲ ਕਰੇ ਇੱਕ ਇਹ?
ਨਾ ਜੀ ਨਾ ਭਾਜੀ, ਸਾਰੇ ਜਗ੍ਹਾ ਇਹੀ ਕੰਮ ਆ ਜੀ ਆਪ।
ਸਾਰੇ ਕਿਤੇ ਹੀ ਹੁੰਦਾ ਫਿਰ, ਕਿਤੇ ਮਰਜ਼ੀ ਪਤਾ ਕਰ ਲਓ ਫੋਨ।
ਮਾਲਕ ਨੂੰ ਆਵਾਜ਼ ਹੀ ਨਹੀਂ ਮਾਰਦੇ ਜੀ ਅਸੀਂ ਤਾਂ।
ਨਹੀਂ ਮੰਨ ਲਾ ਅਗਲੇ ਨੂੰ ਤੰਗ ਨਹੀਂ ਕਰਨਾ ਹੈਗਾ ਬਾਈ, ਸਵਾਲ ਇਹ ਕੰਮ ਦਾ ਹੋਊਗਾ।
ਨਾ ਨਟ ਮੰਗੀ ਕੁਛ ਨਹੀਂ।
ਨਹੀਂ ਸਾਨੂੰ ਤੇ ਕੱਲ ਦਾ ਇਹ ਕਹਿੰਦੇ ਤੁਸੀਂ ਆਪਣਾ ਕੰਮ ਕਰੀ ਚੱਲੋ, ਅਸੀਂ ਆਪ ਦਾ ਕਰੀ ਜਾਣਾ।
ਉਹਦਾ ਫਾਇਦਾ ਕੀ ਆ ਅਗਲੇ ਤੋਂ ਪੈਸੇ ਲਿੱਤੇ ਨੇ ਜਿਹਨੂੰ ਤੰਗ ਕਰਨਾ। ਹਾਂਜੀ।
ਵੀ ਜਮੀ ਸਾਨੂੰ ਉਹ ਨਹੀਂ ਜੱਜਮੈਂਟ ਨਹੀਂ ਹੋਈ ਵੀ SMS ਲੱਗਦਾ ਕਿ ਨਹੀਂ ਲੱਗਦਾ।
ਨਾ ਨਾ।
ਹੁਣ ਹੋ ਗਿਆ ਕੰਪਲੀਟ ਆ ਨਾ?
ਹਾਂ ਜੀ, ਹੋ ਗਿਆ, ਕਲਰ ਤੇ ਚੱਲਾਂਗੇ।
ਬੈਲਟਾਂ ਪਾਉਣੀਆਂ ਹੁਣ ਬਸ, ਠੀਕ ਆ।
ਹਾਂ।
ਇਹ ਮੰਨ ਲਾ ਜੇ ਫੋਰਮੈਨ ਥੱਲੇ ਆਪਾਂ ਲਾਉ, ਜੇ ਮੰਨ ਲਾ ਹੁਣ ਕੋਈ ਕਹਿ ਦੇਵੇ ਵੀ ਨਹੀਂ ਵੀ ਆਪਾਂ ਲਾਉਣਾ ਨਹੀਂ, ਇਹ ਵੀ ਆਪਾਂ ਟੋਕਾ ਨਹੀਂ ਕਰਨਾ, ਆਪਾਂ ਮੰਨ ਲਾ ਇਹ ਹੁੱਕਾਂ ਖੋਲ ਕੇ ਥੱਲੇ ਲਾ ਲਿਆ।
ਹਾਂਜੀ, ਵੀ ਨਹੀਂ ਕਟਾਣਾ ਜੀ। ਹਾਂਜੀ। ਹਾਂਜੀ, ਆਹ ਸਰਾਕ ਨਹੀਂ ਇਹਦੇ, ਆਹ ਤੇ ਤਿੰਨ ਦੋ ਸਰਾਕ ਹੀ, ਕਿਹੜੇ ਮਰਜ਼ੀ ਚਾਹ ਦਾ ਪਾ ਦੋ।
ਹੂੰ।
ਇਹ ਨੀਚੇ ਆ ਕੇ ਉਰੇ ਖੜ ਜੂਗਾ ਵੀ, ਇਹ ਬਸ ਐ ਨਹੀਂ ਵੱਜੂਗਾ ਤੇ ਚੱਲੀ ਜਾਊਗਾ।
ਅੱਛਾ ਠੀਕ ਹੈ। ਇਹ ਵੀ ਮਤਲਬ ਆਹ ਸਪੋਰਟ ਨਾਲੇ ਖੜਨਾ ਇਹਨੇ, ਮਤਲਬ ਜਾਂ ਖੋਲਣਾ ਆਪਾਂ ਇੱਥੇ ਲਿਆ ਕੇ ਇਹਨੂੰ ਇੱਥੇ ਕਾਬਲਾ ਪਾ ਦੇਣਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਆ, ਟਾਈਟ ਕਰ ਦੇਣਾ ਬਸ, ਮੁੜ ਕੇ ਵੀ ਵੱਜੂਗਾ ਨਹੀਂ ਇਹ।
ਹਾਂਜੀ। ਹਿੱਲੂਗਾ ਵੱਜੂਗਾ ਨਹੀਂ ਨਾ ਪਿੱਛੇ।
ਨਹੀਂ ਕਈ ਮੈਂ ਦੇਖਿਆ ਇੱਥੇ ਤੋਂ ਇੱਥੇ ਹੁੱਕਾਂ ਲਾਈਆਂ ਵੀ ਹੁੰਦੀਆਂ ਫਸਾਉਣ ਨੂੰ।
ਉਹ ਪਤਾ ਕੀ ਹੈ ਜੀ, ਉਹ ਪੂੰਛ ਟੁੱਟਣ ਦਾ ਖਤਰਾ ਜੀ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ।
ਅੱਛਾ।
ਸਾਰਾ ਤਾਂ ਵਜਨ ਇਹ ਤੇ ਆ ਨਾ ਪੂੰਛ ਤੇ ਹੀ।
ਹੂੰ ਹੂੰ ਹੂੰ।
ਜਦੋਂ ਵੱਟ ਤੇ ਬੁੜਕੂਗੀ, ਇਹ ਕੁਛ ਵੀ ਕਰੂਗੀ, ਇਹ ਤੇ ਜਾਊਗੀ।
ਠੀਕ ਆ।
ਇਹ ਇਹਦੇ ਨਾਲ ਕਸੀ ਹੋਈ ਹੈ, ਇਹਨੇ ਹਿੱਲਣੇ ਨਹੀਂ ਦੇਣਾ ਜੀ ਕਿਧਰੇ ਵੀ। ਇਹ ਤੇ ਵਜਨ ਨਹੀਂ ਹੈਗਾ, ਵਜਨ ਤਾਂ ਸਾਰਾ ਇਹਨੇ ਹੀ ਚੱਕਣਾ, ਫੇਰ ਵੀ ਓਪਨ ਦਾ ਵੀ ਤੇ ਹੁਣ ਵੀ।
ਹਾਂ ਠੀਕ ਆ। ਠੀਕ ਹੈ ਨਾ, ਹੋਰ ਕੰਮ ਕਰੋ, ਆਹ ਜਿਹੜਾ ਐਂਗਲ ਆ ਨਾ ਇਹਦਾ ਨਾ, ਮਤਲਬ ਕੁੰਡਾ ਜਿਹਾ ਆਹ ਫੜਨੇ ਵਾਲਾ, ਇੱਥੇ ਇੰਨੀ ਨੇ ਰਬੜਾਂ ਚੜ੍ਹਦੀ ਕਰੋ ਇਹਤੇ।
ਹਾਂਜੀ। ਹਾਂਜੀ। ਮੁੱਠਿਆ ਚਾੜਨੇ ਨੇ, ਰੰਗ ਤੋਂ ਬਾਅਦ ਚੜਨਗੇ ਜੀ ਇਹ।
ਇਹ ਆਏ ਪਏ ਨੇ ਲੁਧਿਆਣੇ।
ਅੱਛਾ ਅੱਛਾ, ਚੜਨਗੇ ਉਹ।
ਹਾਂਜੀ। ਇਹ ਲੈ ਕੇ ਆਊਗਾ ਮਨੀ, ਖਤਮ ਹੋ ਗਏ। ਇਹ ਜਿਹੜੇ ਆਪਣੇ ਲੀਵਰ ਤੇ ਨਹੀਂ ਚੜੇ ਹੁੰਦੇ, ਉਹੀ ਮੁੱਠੇ ਹੁੰਦੇ, ਉਹ ਚੜਨਗੇ, ਉਹੀ ਚੜਨਗੇ ਜੀ, ਇਹ ਰੰਗ ਤੋਂ ਬਾਅਦ ਚੜਦੇ।
ਹਾਂ ਬਸ ਬਸ ਉਹੀ ਵੀ ਐ ਮਾੜਾ ਜਿਹਾ ਨਾਲੇ ਤਾਂ ਜੱਚਦਾ ਉਹ, ਨਾਲੇ ਆਇਆ ਵੀ।
ਹੁਣ ਤਾਂ ਇਹ ਰੰਗ ਕਰਾਂਗੇ ਨਾ, ਫਿਰ ਨਾਲੇ ਹੋ ਜਾਂਦੇ ਨੇ ਜੀ।
ਹਾਂ ਬਸ ਠੀਕ ਆ।
ਹਾਂਜੀ।
ਜਿਹੜੀ ਯਾਰ ਇਹ ਲਾਉਣਾ ਹੈ ਫਿਰ ਨਟ ਪਾਉਣ ਦੀ ਨਾ ਲੋੜ ਉਰੇ?
ਨਾ ਜੀ, ਉਹ ਤਾਂ ਤੁਹਾਡੀ ਮਰਜ਼ੀ ਹੈ, ਸਾਡੇ ਕਣੀ ਤੋਂ ਕੋਈ ਉਹ ਨਹੀਂ ਹੈ।
ਅੱਛਾ, ਵੀ ਕੋਈ ਨਟ ਨਹੀਂ ਪਾਉਣਾ ਨਹੀਂ ਨਟ।
ਅਸੀਂ ਨਹੀਂ ਨਟ, ਹੁਣ ਵੀ ਨਹੀਂ ਤੁਹਾਨੂੰ ਨਟ ਪਾ ਕੇ ਦਿੰਦੇ, ਅਸੀਂ ਐਂ ਚਲਾਵਾਂਗੇ ਹੁਣ।
ਅੱਛਾ, ਇਹ ਕਹਿੰਦਾ ਵੀ ਪਾਣੀ ਦਾ ਗਲਾਸ ਰੱਖਣਾ ਇਹਦੇ ਤੇ ਰੱਖਣਾ।
ਕਿਤੇ ਮਰਜ਼ੀ ਰੱਖ ਲਿਓ।
ਇਹਦੇ ਉਰੇ ਪਾਣੀ ਦਾ ਗਲਾਸ ਰੱਖ ਕੇ ਨਾ ਸਿੱਧਾ ਜਿਹਾ ਕਰਕੇ ਝੱਗੇ ਜੇ ਨੂੰ ਇੱਥੇ ਇਹਦੇ ਪਾਣੀ ਦਾ ਗਲਾਸ ਧਰ ਕੇ ਨਾ, ਤੁਹਾਨੂੰ ਕੱਲ ਪਰਸੋਂ ਕਿਤੇ ਗਏ ਹੋਣੇ ਆ ਬਾਈ ਉਹਨੀ ਉੱਥੇ ਵੀ, ਕਹਿੰਦਾ ਬਾਈ ਕਹਿੰਦਾ ਚੈੱਕ ਕਰਾ ਵੀ ਪਾਣੀ ਦਾ ਗਲਾਸ ਧਰ ਕੇ, ਇਹ ਫਿਰ ਕਰਾ ਕੇ ਆਏ ਤਸੱਲੀ ਐ।
ਹਾਂਜੀ। ਹੋਰ ਚੱਕ ਲਾਂਗੇ ਉੱਤੇ ਹੀ।
ਬਾਈ ਦਾ ਫਿਰ ਖੁਸ਼ ਹੋ ਗਿਆ ਹੋਣਾ ਵੀ ਦੇਖ ਕੇ।
ਪੂਰਾ ਖੁਸ਼ੀ, 1 ਰੁਪਈਆ ਨਹੀਂ ਘਟਾਇਆ ਬਾਈ ਨੇ, 1 ਰੁਪਈਆ ਵੀ ਨਹੀਂ ਕਟਵਾਇਆ ਬਾਈ ਨੇ।
ਹੈਂ ਬਾਈ, ਰੁਪਈਆ ਘਟਾਉਣ ਨੂੰ ਕਿੱਥੇ ਦਿਲ ਕਰਦਾ ਜਾਂ ਕੰਮੇ ਮਨ ਪਸੰਦ ਆ ਹੋ ਜਾਣਾ। ਬਾਕੀ ਇਹ 'ਚ ਵੀ ਦਿਖਾਵਾਂਗੇ ਆਪਾਂ ਹਨਾ ਵੀ ਪਾਣੀ ਦਾ ਗਲਾਸ ਧਰ ਕੇ। ਇਹ ਆ ਸਾਡਾ ਇੱਧਰ ਅੰਗਰੇ ਫੋਰਮੈਨ ਕਹਿੰਦਾ ਕੱਚ ਦੇ ਗਲਾਸ 'ਚ ਧਰੂੰਗਾ ਮੈਂ ਤਾਂ।
ਹਾਂ ਜੀ ਹਾਂ, ਵਾਈਬ੍ਰੇਸ਼ਨ ਨਹੀਂ ਬਿਲਕੁਲ ਭਾਜੀ।
ਹਾਂ।
ਕੰਚ ਦੇ ਗਲਾਸ ਤਾਂ ਸਾਰ ਪਾਰ ਦਿਖਦਾ ਹੈਗਾ ਦੇਖੋ।
ਅੱਛਾ
ਵਾਈਬ੍ਰੇਸ਼ਨ ਦੀ ਕੋਈ ਗੁੰਜਾਇਸ਼ ਨਹੀਂ ਹੈਗੀ।
ਅੱਛਾ,
ਹਾਂ ਜੀ।
ਲੀਵਰ ਲਾ ਕੇ?
ਲੀਵਰ ਲਾ ਕੇ 1800 RPM ਜਾਂ 2000, ਜਿੰਨਾ ਚਿੱਤ ਕਰੇ ਹੁੰਦਾ।
ਅੱਛਾ।
ਹਾਂਜੀ ਭਾਜੀ।
ਨਹੀਂ ਮਤਲਬ
ਹਰੇਕ ਜਗ੍ਹਾ ਐਕਸਪੈਰੀਮੈਂਟ ਕਰਦੇ ਆਂ ਜੀ, ਮਤਲਬ ਕਿ ਇਹ ਸਾਡੀ ਵੀ ਸੰਤੁਸ਼ਟੀ ਵਾਸਤੇ ਕਰਦੇ ਆਂਗੇ ਵੀ ਸਾਡਾ ਕੰਮ ਸਹੀ ਹੈਗਾ।
ਸਪੋਰਟ ਬਣਦੀ।
ਜੇ ਸਾਨੂੰ ਲੱਗਦਾ ਹੈਗਾ ਜੀ, ਅਸੀਂ ਰੂਲਾ ਬਦਲਾਂਗੇ, ਜਿਵੇਂ ਸਾਨੂੰ ਲੱਗੂ ਉਹਨੂੰ ਡਾਇਗਨੋਜ਼ ਕਰਾਂਗੇ ਭਾਜੀ।
ਆ ਹੁਣ ਬੈਲੈਂਸ ਕਿਹੜਾ ਤੁਸੀਂ ਕਿਹੜਾ ਹੱਥੀਂ ਕਰਦੇ ਆ, ਮਸ਼ੀਨ ਕਰਦੀ ਆ, ਰੱਬ ਤਾਂ ਹੈ ਨਹੀਂ, ਤੁਸੀਂ ਵੀ ਹੁਣ ਲੋਹਾ ਇਕੱਠਾ ਕਰਨਾ ਯਾਰ ਇੰਨਾ।
ਹਾਂ ਜੀ, ਦੇਖੋ, ਹਾਂ, ਦੁਨੀਆਦਾਰੀ ਆ ਜੀ। ਉਹੀ ਗੱਲ ਆ ਭਾਜੀ।
ਹੈ ਕਿ ਨਹੀਂ?
ਸਾਨੂੰ ਮਤਲਬ ਦਿੱਕਤ ਲੱਗੀ ਜੀ, ਅਸੀਂ ਉਹਨੂੰ ਕਰਕੇ ਜਾਵਾਂਗੇ ਕੰਪਲੀਟ।
ਬਾਕੀ ਇਹ ਨਹੀਂ ਹੈਗਾ ਵੀ ਪੰਜਾਬ ਦੇ ਵਿੱਚ ਟੀਮ ਇੱਕ ਹੀ ਆ, ਕਿੰਨੀਆਂ ਟੀਮਾਂ ਚੱਲਦੀਆਂ ਹੁਣ ਤੇਰੇ ਨਾਲ?
ਚਾਰ ਹੀ।
ਚਾਰ ਟੀਮਾਂ SMS ਵਾਲੀਆਂ?
SMS ਵਾਲੀਆਂ ਦੋ, ਦੋ 4x4 ਵਾਲੀਆਂ।
ਅਜੇ 4x4 ਹੁਣ ਵੀ ਲੱਗੀ ਜਾਂਦਾ?
ਹਾਂ, ਇਹ ਚੱਲ ਰਹੇ, ਜੀਰੀ ਵਾਲੇ ਚੱਲ ਰਹੇ ਨੇ ਜੀ ਹੁਣ। ਪਹਿਲਾਂ ਮੱਕੀ ਵਾਲੇ ਤੇ ਜੀ, ਹੁਣ ਜੀਰੀ ਵਾਲੇ ਨੇ।
ਅੱਛਾ।
ਹਾਂਜੀ।
ਰੰਗ ਇਹਨਾਂ ਨੂੰ ਕਰਤਾਰ ਚੋਂ ਮੰਗਾਤਾ ਵੀ ਓਰੀਜਨਲ ਰੰਗ ਹਨਾ, ਵੀ ਕਰਤਾਰ ਕੰਪਨੀ ਦੇ ਵਿੱਚੋਂ ਆਪਾਂ ਰੰਗ ਇਹਨਾਂ ਨੂੰ ਮੰਗਾਤਾ। ਇਹਦੇ ਜਿਹੜਾ ਹਨਾ ਆਪਣੇ ਕਈ ਵੀਰੇ ਕਹਿ ਦਿੰਦੇ ਯਾਰ ਵੀਰੇ ਕਰਤਾਰ ਦਾ ਰੰਗ, ਰੰਗ ਤਾਂ ਵੀਰੇ ਐਂ ਹੁੰਦਾ ਹਨਾ ਵੀ ਕੰਪਨੀ ਜਿਹੜੀ ਹੁੰਦੀ ਆ ਉਹ ਆਪਣਾ ਕੋਈ ਵੀ ਹਨਾ ਓਰੀਜਨਲ ਪਾਰਟ ਹੁੰਦਾ ਜਿਹੜਾ। ਹੁਣ ਆਹ ਲੀਟਰ ਰੰਗ ਦੇ ਦਿੱਤਾ ਉਹਨੇ ਆਪਾਂ ਨੂੰ। ਇਹਦੇ ਵਿੱਚ ਲੀਟਰ ਦਾ ਇਹਦੇ ਕਿੰਨਾ ਇਹਦੇ ਵਿੱਚ ਮਟੀਰੀਅਲ ਪਊਗਾ, ਤੇਲ ਤੂਲ ਜਾਂ ਹਨਾ?
ਹਾਂਜੀ ਭਾਜੀ।
ਪੇਂਟਰ ਫੜ ਲਿਆਵਾਂਗੇ ਕੋਈ।
ਹਾਂ ਜੀ ਹਾਂ।
ਆਪਣੇ ਰਿਸ਼ਤੇਦਾਰ ਦੇ ਹੈਗਾ ਧੀਮਾਨ ਟਰਾਲੇ ਬਣਾਉਂਦੇ ਜਿਹੜੇ ਚਮਕੌਰ।
ਹਾਂ ਜੀ।
ਉਹਨਾਂ ਦੇ ਹੈਗਾ ਪੇਂਟਰ, ਉਹਨੂੰ ਸਵੇਰੇ ਮਾੜਾ ਜਿਹਾ ਫੜ ਲਿਆਉਂਗੇ।
ਹਾਂ ਜੀ ਹਾਂ।
ਉਹਦਾ ਐਂ ਥੋੜ੍ਹੀ ਜਿਹੀ ਵੈਸੇ ਹੁਣ ਪੇਂਟਰ ਨੂੰ ਹਿਸਾਬ ਹੁੰਦਾ। ਬਾਕੀ ਜਿਹੜਾ ਰੰਗ ਹੈ ਇਹਨਾਂ ਦਾ ਨਾ, ਇਹਦੇ ਨਿਊ ਕਰਤਾਰ ਗ੍ਰੀਨ, ਇਹਦੇ ਨਾਂ ਤੇ ਰੰਗ ਹੈ ਇਹਨਾਂ ਦਾ ਨਿਊ ਕਰਤਾਰ ਗ੍ਰੀਨ। ਇਹਨਾਂ ਦਾ ਰੰਗ ਆ 1 ਲੀਟਰ ਨਾਲ ਸਰ ਜੂ ਫੋਰਮੈਨ?
ਹਾਂ ਜੀ ਭਾਜੀ, ਸਰ ਜੂਗਾ ਜੀ।
1 ਲੀਟਰ ਨਾਲ ਸਰ ਜੂ।
ਹਾਂ ਜੀ।
SMS ਨੂੰ ਵੱਜ ਜੂ ਸਾਰੇ ਨੂੰ।
ਹਾਂਜੀ, ਹਾਂਜੀ।
ਇਹਦੇ ਵਿੱਚ ਉਹ ਵੀ ਤਾਂ ਪੈਣਾ ਹਜੇ ਤੇਲ ਜਿਹੜਾ ਬਹੁਤ ਗਾੜ੍ਹਾ ਹੁੰਦਾ।
ਤੇਲ ਪੈ ਜੂਗਾ ਜੀ, ਲੀਟਰ ਤੇਲ ਪੈ ਜੂ ਜੀ ਤੇ।
ਤੇ 2 ਲੀਟਰ ਹੋ ਗਿਆ। ਪਰ ਗੰਨ ਜੀ ਨਾ ਖਾਸਾ ਲੱਗਦਾ ਭਾਈ, ਉਹ ਸਕੰਜੇ ਨੂੰ ਲੀਟਰ ਲੱਗ ਗਿਆ ਤਾ ਪਹਿਲਾਂ ਮੇਰੇ। ਸਕੰਜੇ ਨੂੰ ਲੀਟਰ ਲੱਗ ਗਿਆ ਤਾ ਉਹਨੂੰ।
ਉਹਦਾ ਬਾਇਆ ਜ਼ਿਆਦਾ ਹੈ ਜੀ।
ਟੂਲ ਟਾਲ ਵੀ ਵਿੱਚ ਫਿਰ ਕੋਡ ਫਿਰ ਥੱਲੇ ਪ੍ਰਾਈਮਰ ਨਹੀਂ ਤਾਂ ਨਾ ਮਾਰਿਆ ਉਹਦੇ।
ਹਾਂ ਜੀ ਹਾਂ।
ਇਹਦੇ ਥੱਲੇ ਪ੍ਰਾਈਮਰ ਮਾਰ ਦਾਂਗੇ ਮਾੜਾ ਜਿਹਾ, ਹਨਾ?
ਹਾਂ, ਨਾ ਪ੍ਰਾਈਮਰ ਮਾਰ ਦਾਂਗੇ।
ਅੰਦਰ ਅੰਦਰ।
ਚਲੋ।
ਬਾਰ ਬਾਰ ਤਾਂ 5 ਇੰਚ।
ਕਰ ਲਈਏ ਕੰਮ ਇਹ ਵੀ ਹੁਣ ਕਰ ਲੈਣਾ ਆਪਣਾ, ਆਪਾਂ ਵੀ ਕਰ ਲਈਏ ਥੋੜ੍ਹਾ ਜਿਹਾ ਲਵੇ ਜਾਂ ਮਨੋਜ ਫਿਰ ਬਦਲ ਲਿਆ ਤੂੰ ਗੋਲੀਆਂ। SMS ਤੋਂ ਬਾਅਦ ਆ ਗਈ ਦੀ ਆਪਣੇ ਗੇਅਰ ਦੀ ਵਾਰੀ, ਹੈ ਨਾ। ਇਹ ਆਪਣਾ ਜਿਹੜਾ ਕਰਾਊਨ ਆ ਬਾਈ ਨਵੇਂ ਮਾਡਲ ਵਾਲਾ, ਹੈ ਨਾ, ਚੌੜੀ ਥੋੜ੍ਹਾ ਜਿਹਾ ਕਰਾਊਨ ਚੌੜਾ ਕਰਤਾ, ਜਿਵੇਂ ਦਿੱਕਤ ਆਉਂਦੀ ਸੀ, ਹੈ ਨਾ, ਵੀ ਉਹ ਚੀਜ਼ ਨਾਲ ਤਾਂ ਚੱਕੀ ਜਾਊਗੀ। ਆਪਣੇ ਕੋਲੇ ਵੀ ਪਹੁੰਚ ਗਿਆ ਤਾ ਇਹ ਵੀਰ ਸਨੀ ਆਪਣਾ ਡਾਇਨਾਮਿਕ ਤੋਂ, ਉਹਨੇ ਆਪਣੇ ਕੋਲੇ ਪਹੁੰਚਦਾ ਕਰਤਾ ਸੀ ਕਰਾਊਨ ਨਾ, ਕਹਿੰਦਾ ਵੀਰੇ ਪਾ। ਕਿਉਂ ਵੀਰੇ ਆਪਾਂ ਜਦੋਂ ਵੀ ਕੋਈ ਦਿੱਕਤ ਸਮੱਸਿਆ ਆਉਂਦੀ ਆ ਨਾ, ਤਾਂ ਉਹਨੂੰ ਦੱਸੀ ਦੀ ਆ, ਕਿਉਂ ਸਾਰਾ ਜਿਹੜਾ ਗਰਾਰੀਆਂ ਦਾ ਮੈਟਰ ਆ, ਉਹ ਵੀਰ ਆਪਣਾ ਬਣਾਉਂਦਾ ਹੈ ਨਾ ਡਾਇਨਾਮਿਕ ਤੋਂ, ਜਿਹੜਾ ਕਰਤਾਰ ਦਾ ਵਿੱਚ ਸਾਰਾ ਸਮਾਨ, ਗਰਾਰੀਆਂ, ਕਰਾਊਨ, ਹਨਾ, ਇਹ ਸਾਰਾ ਸਟਾਰ ਬਾਡੀ ਰੌਕੀ ਦੀ ਆ। ਬਾਕੀ ਸਾਰਾ ਸਮਾਨ ਆ ਜਿਹੜਾ ਇਹ ਕਰਤਾਰ ਦੀ ਕੰਪਨੀ ਆ ਆਪਣੇ ਸਾਹਨੇਵਾਲ, ਵੀਰ ਸਨੀ ਉਹਨਾਂ ਦਾ ਹੈ ਨਾ, ਵੀ ਗਰਾਰੀਆਂ ਗਰੂਰੀਆਂ ਉਹ ਬਣਾਉਂਦੇ। ਉਹਨੇ ਵੀਰੇ ਨੇ ਜਾਣੀ ਹੁਣ ਜਿਹੜੀ ਗੱਲ ਦੱਸੀ ਆ ਵੀ ਆਪਣੀ ਗਰਾਰੀ ਦੀ ਜਿਹੜੀ ਪਹਿਲੇ ਬੈਕ ਵਾਲੀ ਹੈ ਨਾ, ਉਹਦਾ ਚੜਾਓ ਆ ਜਿਹੜਾ ਥੋੜ੍ਹਾ ਜਿਹਾ ਘੱਟ ਤਾ। ਬਾਕੀ ਹੁਣ ਕਰਾਊਨ ਆਪਾਂ ਐਨ ਪੂਰੇ ਉਹਦੇ ਵਾਲਾ ਪਾਤਾ, ਗੇਅਰ ਕਰਤਾ ਫਿੱਟ, ਤੇਲ ਦਿੱਤਾ ਪਾ। ਬਾਕੀ ਹੁਣ ਦੇਖਾਂਗੇ ਹਨਾ ਰਿਜ਼ਲਟ ਕਰਾਉਣ ਦਾ ਵੀ ਕਰਾਉਣ ਦੇ ਵਿੱਚ ਯਾਰ ਇਹ ਦਿੱਕਤ ਆਉਂਦੀ ਸੀ ਫੋਰ ਵੀਲ ਗੱਲ ਜਾਂ ਕੋਈ ਹੋਰ ਮੈਟਰ ਤਾਂ ਸਾਰੀ ਗੱਲਬਾਤ ਆਪਾਂ ਹਨਾ ਸੀਜ਼ਨ ਤੋਂ ਬਾਅਦ, ਝੋਨੇ ਤੋਂ ਬਾਅਦ ਪਤਾ ਲੱਗ ਜੂਗਾ ਵੀ ਜਿੱਕਣਾ ਵੀ ਹੋਇਆ। ਬਾਕੀ ਹੋ ਗਿਆ ਫੋਰਮੈਨ SMS ਆਪਣਾ ਰੈਡੀ?
ਹਾਂ ਜੀ ਹਾਂ, ਬਸ।
ਪਾ ਦੂੰਗੇ ਗੇੜਾ, ਹੁਣ ਤਾਂ ਗੇੜਾ ਹੀ ਪਾਉਣਾ ਨਾ।
ਬਸ ਜੀ ਬਸ, ਤਿਆਰ।
ਹੈਂ?
ਹਾਂ ਜੀ ਹਾਂ, ਹੁਣ ਤਾਂ ਸਟਾਰਟ ਹੀ ਕਰਨੀ ਆਪਾਂ ਨੇ।
ਕਰ ਲਓ ਫਿਰ ਤਿਆਰੀ ਫਿਰ, ਮੈਂ ਤਾਂ ਲਾ ਤਾ ਟਾਪਾ।
ਬਸ ਜੀ ਬਸ, ਤਿਆਰੀ ਹੈ ਸਾਡੀ ਵੀ ਭਾਜੀ।
ਹੈਂ?
ਬਸ ਤਿਆਰ ਹੋ ਗਿਆ ਜੀ, ਲੀਵਰ ਲੱਗ ਗਿਆ। ਤੁਹਾਨੂੰ ਉਡੀਕ ਰਹੇ।
ਆ ਗਿਆ, ਮੈਂ ਕਹਿੰਦਾ ਮਨਿੰਦਰ ਵੀ ਆ ਗਿਆ। ਨਹੀਂ, ਉਹ ਨਹੀਂ ਹੈਗਾ। ਬਾਕੀ ਹੈਂ?
ਪੁੱਜਣ ਵਾਲੀ ਹੈ ਜੀ। ਆਉਣ ਵਾਲੀ ਆ ਮਨਿੰਦਰ ਵੀ।
ਹਾਂ, ਚੱਲ ਵਧੀਆ, ਆ ਜਾਊਗਾ ਉਹ ਵੀ।
ਹਾਂ ਜੀ ਹਾਂ।
ਚੱਲ ਬਈ, ਰੱਖ ਟਾਪਾ ਸਾਫ਼ ਕਰਕੇ। ਬਾਕੀ ਇਹ ਨਾ ਦੇਖਦੇ ਆ ਵੀ ਇਹ ਹਲੇ ਥੋੜਾ ਜਿਹਾ ਉਹ ਟੈਸਟਿੰਗ ਪਰੇ ਆ ਪੁਆਇੰਟ ਇਹ ਨਾ ਕਰਾਉਣ ਵਾਲਾ। ਆਪਾਂ ਇਹ ਕਹਿ ਦਈਏ ਵੀ ਇਹ ਨਾ ਕੰਪਨੀ ਚੋਂ ਆਪਾਂ ਉਹ ਕਰਿਆ, ਹਜੇ ਇਹ ਟੈਸਟਿੰਗ ਵਾਲਾ ਹੀ ਪੁਆਇੰਟ ਆ। ਬਾਕੀ ਟੈਸਟ ਕਰੇ ਤੋਂ ਬਾਅਦ ਹਨਾ, ਸੀਜ਼ਨ ਤੋਂ ਬਾਅਦ ਰਿਪੋਰਟ ਮਿਲੂਗੀ ਇਹਦੀ। ਢੱਕਣ ਚੱਕ ਕੇ ਦੇਖਾਂਗੇ ਹੁਣ ਝੋਨੇ ਦੇ ਸੀਜ਼ਨ ਤੇ ਵੀ ਕੀ ਰਿਪੋਰਟ ਹੈ ਇਹਦੀ, ਕੀ ਆਉਂਦੀ ਹੈ, ਕੀ ਨਹੀਂ ਆਉਂਦੀ। ਬਾਕੀ ਹੁਣ ਇਹਦੇ ਵਿੱਚ ਕਈ ਬਾਈ ਕਹਿੰਦੇ ਤੇ ਬਾਈ ਪ੍ਰਾਈਮਰ ਜ਼ਰੂਰ ਲਾਈਂ ਜਿੱਥੇ ਮੰਨ ਲਾ ਮਸ਼ੀਨ ਦਾ ਕੰਮ ਜਿਹਾ ਹੋਇਆ ਹੈ, ਜਰਜੀ ਲੱਗੀ ਹੋਈ ਆ। ਮਾ ਲਾ ਦਾਂਗੇ ਚੱਲ ਮਾੜਾ ਮਾੜਾ ਹਨਾ ਬਾਈ, ਪ੍ਰਾਈਮਰ ਦਾ ਫਾਇਦਾ ਹੀ ਆ, ਜਿੱਥੇ ਆ ਜਰਜੀ ਲੱਗ ਗਈ, ਚੀਜ਼ ਬਚੀ ਰਹਿੰਦੀ ਹੈ ਕਿ ਨਹੀਂ?
ਹਾਂ ਜੀ ਹਾਂ। ਹਾਂ ਜੀ, ਲੋਹਾ ਕਮਜ਼ੋਰ ਹੋ ਜਾਂਦਾ ਜੀ।
ਹੋਰ ਬਾਕੀ ਮੌਸਮ ਨਹੀਂ ਬਾਈ ਸਾਥ ਦਿੰਦਾ, ਨਹੀਂ ਇਹਨਾਂ ਨੇ ਕੱਲ ਲੀਵਰ ਲਾਉਣਾ ਸੀ। ਹੁਣ ਤੁਸੀਂ ਹਿਸਾਬ ਲਾ ਲਓ ਵੀ ਸਵੇਰ ਦਾ ਮੀਂਹ ਇੰਨਾ ਜ਼ਿਆਦਾ ਪੈਂਦਾ ਆ, ਜੀਰੀ ਦੇ ਵਿੱਚ ਕੱਲ ਮੈਂ ਕਹਿੰਦਾ ਪਾਣੀ ਨਹੀਂ ਰਹਿ ਗਿਆ ਨਾ।
ਤੁਰ ਕੇ ਫਿਰਦੇ ਤੇ ਸੀ।
ਹੈਂ?
ਤੁਰੇ ਫਿਰਦੇ ਤੇ ਇਹਦੇ ਵਿੱਚ ਅਸੀਂ।
ਜੀਰੀ 'ਚ?
ਤੁਰ ਕੇ, ਹਾਂ।
ਕੱਪੜੇ ਗਿਰ ਗਿਰ ਜਾਂ ਚੱਕ ਕੇ ਲਿਆਇਆ?
ਕੱਪੜੇ ਲੈ ਆਇਆ, ਬਿਲਕੁਲ ਸੁੱਕੀ ਤੀ ਇਹ।
ਜਮੀ ਸੁੱਕੀ ਪਈ ਦੀ ਹੈ ਨਾ।
5-5, 6-6 ਇੰਚ ਠੋਕਿਆ ਪਾਣੀ।
ਵੀ ਪਾਣੀ ਮੀਂਹ ਖਾਸਾ ਪੈ ਗਿਆ।
ਬਹੁਤ ਪਿਆ ਜੀ।
ਸਾਰੇ ਹੀ ਆ, ਕਈ ਜਗ੍ਹਾ ਤਾਂ ਹੜ੍ਹ ਆ ਗਿਆ।
ਬਹੁਤ ਪਾਣੀ ਭਾਜੀ ਗਿਰਿਆ।
ਹਾਂ, ਕਈ ਜਗ੍ਹਾ ਤਾਂ ਹੜ੍ਹ ਵਾਲਾ ਸਿਸਟਮ ਹੋ ਗਿਆ।
ਹੋਰ ਜੀ ਹੋਰ।
ਹਾਂ।
ਤਰਪਾਲ ਨੇ ਬਚਾ ਲਿਆ ਆਪਣਾ ਸਿਸਟਮ, ਤਰਪਾਲਾਂ ਨਾਲ।
ਚੱਲ ਕੋਈ ਨਹੀਂ, ਪਾ ਦੇਣਾ ਗਾਹਾਂ ਨੂੰ ਤੈਨੂੰ ਸ਼ੈੱਡ।
ਹਾਂ ਜੀ।
ਫੇਰ ਭਾਵੇਂ ਕੁਛ ਕਰੀ ਜਾਈਂ। ਇਹ ਵੀ ਫੇਰ ਪਿੱਛੇ ਤਰਪਾਲ ਪਾ ਕੇ ਹੀ ਲੋਟ ਆਇਆ ਇਹਨਾਂ ਦਾ ਵੀ, ਤੰਬੂ ਤਾਣ ਕੇ ਹੀ। ਬਾਕੀ ਹਾਂ ਬਈ, ਹੋ ਗਈ ਉਹ ਰਿਪੋਰਟ ਓਕੇ?
ਹਾਂਜੀ, ਹਾਂਜੀ।
ਲਾਈਏ ਫੇਰ ਲੀਵਰ ਮਾਸੜਾ।
ਲਾਓ ਜੀ, ਲਾਓ।
ਮਾਸੜ ਤੁਸੀਂ ਡਰਾ ਤਾ ਰਾਤ। ਹੈਂ? ਤਿੰਨੇ ਚਾਰੇ ਦੁਆਲੇ ਹੋ ਗਏ ਮਾਸੜ ਦੇ ਰਾਤ। ਆ ਗਈ ਬਾਈ ਬੈਲਟਾਂ ਫੋਰਮੈਨ ਲੋਟ? ਬਸ ਠੀਕ ਆ। ਆ ਲਾਗੇ ਜਿਹੜੇ ਕਵਰ ਕੁਵਰ ਦੇ ਹਨਾ ਆਪਣੇ ਰਹਿੰਦੇ ਤੇ ਵੀ ਬੈਲਟਾਂ ਦੇ ਸੇਫਟੀ ਹੈ ਨਾ, ਮੰਨ ਲਓ ਪੁਲੀ ਤੇ ਸੇਫਟੀ, ਸਾਰਾ A to Z। ਇਹ ਵੀ ਬਾਈ ਬਹੁਤ ਮਜ਼ਬੂਤੀ ਨਾਲ ਹਨਾ ਐਂਗਲਾਂ ਉਂਗਲਾਂ ਲਾ ਕੇ ਇਹਨਾਂ ਦੀਆਂ ਐਨ ਮੈਂ ਕਹਿੰਦਾ ਵੀ ਜਮੇ ਓਕੇ ਸਪੋਰਟ ਦੇਖ ਲਓ ਤੁਸੀਂ, ਹੈਂ।
ਆਹ ਕਵਰ ਦੀ ਐਡ।
ਹਾਂ, ਆਹ ਸਪੋਰਟ ਆ ਜਿਹੜੀ, ਇਹ ਦੇਖ ਲਓ ਤੁਸੀਂ ਹਨਾ ਵੀ ਕਿੰਨੀ ਮਜ਼ਬੂਤੀ ਨਾਲ ਆਈ ਆ। ਬਾਕੀ SMS ਲਾਉਣਾ ਹੈ, ਲਾਉਣੇ ਤੋਂ ਬਾਅਦ ਫੇਰ ਇਹ ਐਂਗਲ ਨਾਲੇ ਖੜਨਾ ਇਹਨੇ, ਇਹ ਨਹੀਂ ਹੈਗਾ ਵੀ ਹੁੱਕਾਂ ਤੇ ਹੀ ਖੜਨਾ ਹੈ। ਬਹੁਤ ਵਧੀਆ ਹਨਾ ਜੀ, ਮਤਲਬ ਟੌਰ ਵਾਲਾ ਕੰਮ ਹੋ ਗਿਆ ਪੂਰਾ। ਇਹ ਹਰੇਕ ਮਸ਼ੀਨ ਤੇ ਨੀ ਲਾਉਂਦੇ ਇਹ?
ਨਾ, ਤੇਰੇ ਵਾਲੀ ਤੇ।
ਮੈਂ ਤੈਨੂੰ ਸਵੇਰੇ ਤਾਂ ਹੀ ਤੈਨੂੰ ਸਲਾਹ ਦਿੱਤੀ ਸੀ, ਮੈਂ ਦੇਖਿਆ ਨਾ ਕਈ ਵਾਰੀ ਬੈਲਟਾਂ ਗਿਰਦੀਆਂ ਦੇਖੀਆਂ ਫੋਰਮੈਨ, ਕਈ ਵਾਰ ਬੈਲਟ ਨਿਕਲ ਕੇ ਗਿਰ ਜਾਂਦੀ ਆ। ਹੈਂ?
ਤੁਹਾਡੀ ਸਲਾਹ ਨਾਲੇ ਬਣਾਇਆ ਜੀ ਫਿਰ।
ਹਾਂ, ਨਹੀਂ ਵਧੀਆ ਕਰਤਾ ਬਾਈ ਆ ਵੀ।
ਆ ਵੀ ਪਾ ਦਿਓ ਵਿੱਚ।
ਇਹ ਤਾਂ ਬਾਈ ਕਿਆ ਹੁਣ ਕਹੀ, ਕਿਆ ਕਹਿ ਸਿਫਤ ਕਰੀ ਜਾਈਏ। ਇਹ ਤਾਂ ਆਹ ਇੱਕ ਨਾਰਮਲ ਜਿਹਾ ਸਰੀਆ ਹੈ ਨਾ, ਨਹੀਂ ਅਗਲਾ ਕਹਿੰਦਾ ਕੀ ਆ ਯਾਰ ਛੱਡ ਪਰੇ, ਇੱਥੇ ਕਿਉਂ ਝੂਟਣਾ ਇਹਨੂੰ। ਉਹਦੇ ਵਾਸਤੇ ਵੀ ਰਬੜ ਆ ਜਿਹੜੀ, ਇਹ ਵੀ ਇਹ ਪਾ ਕੇ ਦਿੰਦੇ ਆ। ਲੈ ਸਵੇਰੇ ਸਪੈਸ਼ਲ ਜਾ ਕੇ ਅਮਲੋਹ ਤੇ ਰਬੜ ਲੈ ਕੇ ਆਇਆ ਹੈ। ਇੰਨੇ ਦੀ ਰਬੜ ਨਹੀਂ ਹੈਗੀ ਜਿੰਨੇ ਦਾ ਡੀਜ਼ਲ ਫੂਕ ਗਏ ਅਸੀਂ। ਹੈ ਪੰਮੇ?
ਹੋਰ ਜੀ।
ਅੱਜ ਤੁਹਾਡਾ ਮੇਨ ਉਸਤਾਦ ਫੋਰਮੈਨ ਨਹੀਂ ਆਇਆ ਹਜੇ, ਪਹੁੰਚਿਆ ਨਹੀਂ?
ਪਹੁੰਚੇ ਨਹੀਂ ਅਜੇ, ਪਹੁੰਚੂ।
ਬੁਕਿੰਗ ਉਸਤਾਦ ਆ ਉਹਦਾ ਹਨਾ।
ਬੁਕਿੰਗ ਕੰਮ ਕਰਨ ਵਾਲੇ ਅਸੀਂ ਜੀ, ਉਹ ਬੁਕਿੰਗ ਵਾਲੇ ਨੇ।
ਬੁਕਿੰਗ ਓਏ ਵਧੀਆ, ਸਗੋਂ ਕੱਲਾ ਬੰਦਾ ਛੱਡਿਆ, ਤੁਸੀਂ ਕੰਮ ਨਹੀਂ ਕਰ ਸਕਦੇ, ਤੁਹਾਡੇ ਕੋਲੇ ਆ ਜਾਵੇ ਸਿਸਟਮ ਇਹ।
ਬੁਕਿੰਗ ਕਰੀਏ ਤਾਂ ਫਿਰ ਸਾਡੇ ਤੋਂ ਕੰਮ।
ਹਾਂ, ਨਾਲੇ ਉਹ ਆਪਣਾ ਜਿਹੜਾ ਨਾ ਪਚੰਗਲਾ ਜਿਹਾ ਉਹ ਵੀ ਲੱਗ ਗਿਆ।
ਬਸ।
ਉਹ ਵੀ ਹੈਂ?
ਐਂ ਨਟ ਪੈ ਜਾਣਗੇ। ਰੰਗ ਕਰਾ ਕੇ ਪਾ ਦਾਂਗੇ ਜੀ ਇਹਨੂੰ।
ਹਾਂ, ਰੰਗ ਕਰਾ ਕੇ ਪਾ ਦਾਂਗੇ।
ਕਰਕੇ ਦਿਖਾ ਦੇ ਅਗਲੇ ਨੂੰ, ਕਹੀਂ ਲੱਗਦਾ ਹੈ।
ਨਾ ਲੱਗਦਾ, ਲੈ ਪੂਰਾ ਲੱਗ ਗਿਆ, ਲੈ ਬੈਲਟ ਤਾਂ ਬਹੁਤ ਦੂਰ ਰਹਿ ਗਈ।
ਕਰਤਾਰ ਤੇ ਲੱਗਦਾ ਜੀ, ਹੈਂ? ਵਿਸ਼ਾਲ ਤੇ ਨਹੀਂ ਲੱਗਦਾ, ਐਡ ਪਾ ਦਿਓ ਕਿਤੇ ਵਿਸ਼ਾਲ ਵਾਲਾ ਕਹੇ ਮੇਰੇ ਲਾਓ।
ਅੱਛਾ, ਮੰਨ ਲਾ ਇਹਦੇ ਹੀ ਲੱਗਦਾ।
ਇਸੇ ਤੇ ਸੈੱਟ ਆਉਂਦਾ ਜੀ।
ਅੱਛਾ, ਹੋਰ ਨਹੀਂ ਕਿਸੇ ਤੇ ਵੀ ਲੱਗਦਾ?
ਹੋਰ ਤਾਂ ਫੁੱਦੂ ਜੁਗਾੜ ਦਾ ਤੁਹਾਨੂੰ ਦੱਸਿਆ ਤਾਂ ਹੈਗਾ ਜੀ।
ਉਹ ਘੋੜੀ ਟੂਲ ਦੇ ਉੱਪਰ ਲੱਗਦੀ ਜੀ ਉਹਨਾਂ ਦੀ ਭਾਜੀ।
ਅੱਛਾ, ਟੂਲ
ਦੇ। ਹੈਗੀ, ਹਾਂ। ਉਹ ਟੂਲ ਦੇ ਉੱਪਰ ਲੱਗਦੀ, ਫਿਰ ਤਾਂ ਕਰਕੇ ਚੱਕਿਆ ਜਾਂਦਾ
ਵੀ ਸਾਡੀ ਤੇ ਲਾ, ਉਹਦੀ ਲਾ ਕੇ।
ਅੱਛਾ। ਨਹੀਂ ਚੱਲ, ਜਿਹੜੀ ਗੱਲ ਹੁਣ ਜਿੱਥੇ ਲੱਗਣਾ ਹੀ ਨਹੀਂ ਹੈ ਨਾ, ਉਹ ਵੀ ਇਹਨਾਂ ਨੇ ਹੁਣ ਲਾ ਕੇ ਦੇਖਿਆ। ਜੇ ਨਾ ਲੱਗਦਾ ਬਾਈ, ਆਪਣੇ ਵੀ ਤਾਂ ਲਾਉਣਾ ਇਹਨਾਂ ਨੇ ਇਹ ਹੁਣ। ਉਹ ਤਾਂ ਲੋਟ ਆ ਗਿਆ ਬਸ, ਕਹਿ ਲਈਏ ਆਪਾਂ ਵੀ ਸਿਸਟਮ।
ਤੇ ਤਾਂ ਹਰੇਕ ਤੇ ਲੱਗਦਾ ਜੀ।
ਅੱਛਾ।
ਹਾਂ, ਵਿਸ਼ਾਲ ਤੇ ਨਹੀਂ ਲੱਗਦਾ ਜੀ। ਉਹਦੀ ਘੋੜੀ ਟੂਲ ਦੇ ਉੱਪਰ ਲੱਗੀ ਹੁੰਦੀ ਆ, ਤੇ ਜੰਗਲਾ ਵੀ ਟੂਲ ਦੇ ਉੱਪਰ ਹੁੰਦਾ ਭਾਜੀ।
ਅੱਛਾ।
ਤਾਂ ਕਰਕੇ ਵਿਸ਼ਾਲ ਦਾ ਨਹੀਂ।
ਠੀਕ ਆ, ਨਹੀਂ ਇਹਦਾ ਐਂ ਫਾਇਦਾ ਨਾ ਜੀ, ਗੁਟਕੇ ਗਟਕੇ ਪਏ ਰਹਿੰਦੇ ਆ। ਹਾਂ, ਬਾਕੀ ਕੰਮ ਆ ਜਿਹੜਾ ਨਾ ਬਾਈ, ਕਵਰ ਕੁਵਰ ਐਨ ਬੈਲਟਾਂ ਦੇ ਲੋ, ਪਿਛਲੀ ਪੁਲੀ ਥੱਲੇ ਵੀ ਆ ਨਾ, ਐਨ ਵੀ ਮੰਨ ਲਓ ਸੇਫਟੀ ਕਰਤੀ ਵੀ ਦਿੱਕਤ ਨਾ ਆਪਾਂ ਨੂੰ ਆਵੇ ਕਿਸੇ ਚੀਜ਼ ਦੀ ਵੀ। ਘੋੜੀ ਘੂੜੀ ਐਨ ਹੁਣ ਰਹਿ ਗਿਆ ਜੀ ਇਹਦਾ ਰੰਗ। ਬਾਕੀ ਪੁਲੀ ਕੱਲ੍ਹ ਇਹ ਖਰਾਦ ਤੇ ਲਿਜਾ ਕੇ ਹਨਾ ਵਿੱਚ ਪੈਂਦੀ ਕਰਕੇ ਆਇਆ, ਬੈਲ ਹਾਊਸਿੰਗ ਦੇ ਵਿੱਚ ਪੁਲੀ ਗਿਰਦੀ ਕਰੀ ਆ। ਉਹ ਤੋਂ ਬਾਅਦ ਆਈਡਲ ਦੀ ਸਪੋਰਟ ਦੇਖ ਲਓ ਤੁਸੀਂ ਹਨਾ, ਪੂਰਾ ਵੀ ਜ਼ਬਰਦਸਤ ਕੰਮ ਕਰਤਾ ਵੀ ਮੁੜ ਕੇ ਹੁਣ ਦੇਖਣ ਵਾਲੀ ਲੋੜ ਨਹੀਂ ਹੈਗੀ ਕਈ ਸਾਲ SMS ਨਾ। ਮਾਸੜਾ, ਕਿੰਨੇ ਕੁ ਸੀਜ਼ਨ ਲਾ ਲੂ ਤੇਰੇ ਹਿਸਾਬ ਨਾਲ ਜੇ ਲਗਾਤਾਰ ਮੰਨ ਲਾ ਝੋਨੇ ਸੀਜ਼ਨ ਤੇ ਹਰੇਕ ਸੀਜ਼ਨ ਤੇ ਚੱਲੇ ਇਹ?
ਸੀਜ਼ਨ ਤਾਂ ਵਧੀਆ ਲਾ ਦੂਗਾ, ਟਿੱਕ ਕੇ ਚਲਾ ਗਿਆ ਵਧੀਆ।
ਕਿੰਨੇ ਸੀਜ਼ਨ ਲਾ ਦੂਗਾ?
ਲਾ ਦੂਗਾ ਇਹ 6-7 ਸੀਜ਼ਨ।
ਪੂਰੇ?
ਹਾਂ।
ਠੋਕ ਕੇ?
ਠੋਕ ਕੇ।
ਇਹ ਮਾਮਾ ਬਾਈ ਕਮੈਨਾਂ ਬਣਾਉਂਦਾ ਰਿਹਾ ਪਹਿਲਾਂ। ਮੈਂ ਕਿਹੜੀ ਕਮੈਨ ਬਣਾਉਂਦੇ ਤੇ ਬਾਈ?
ਰਾਜੂ ਬਣਾਉਂਦੇ ਸੀ।
ਰਾਜੂ। ਹਾਂ। ਰਾਜੂ ਕਮੈਨ ਇਹ ਬਣਦੀ ਕਿੱਥੇ ਦੀ?
ਇਹ ਬਲਬੇੜੇ।
ਬਲਬੇੜੇ। ਇਹ 4BB ਵੀ ਤਾਂ ਲਾ ਕੇ ਆਏ ਤੁਸੀਂ ਪਿਛਲੇ ਸਾਲ ਨਾ?
ਹਾਂਜੀ।
ਹਾਂ, ਪੰਮੂ, ਤੁਸੀਂ ਪੰਮੇ ਲਾ ਕੇ ਤਾਂ ਆਏ ਤੇ।
ਅਸੀਂ ਲਾ ਕੇ ਆਏ ਤੇ ਜੀ।
ਹਾਂ, AC ਦੀ ਹੈ ਨਾ ਉਹ?
AC cabin ਤੀ।
ਹਾਂ, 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 ਮੈਂ ਵੀਡੀਓ ਜੀ ਦੇਖੀ ਸੀ ਤੁਹਾਡੀ ਉਹ। ਚੱਲੀਏ ਫਿਰ, ਸੱਦੀਏ ਪੇਂਟਰ ਨੂੰ?
ਹਾਂ, ਬੁਲਾਓ ਜੀ ਪੇਂਟਰ ਨੂੰ ਤਾਂ। ਲੋਕ ਤਾਂ ਆਪਾਂ ਨੂੰ ਇੰਤਜ਼ਾਰ ਨਾਲ ਦੇਖ ਰਹੇ ਨੇ ਵੀ ਕਦੋਂ ਰੰਗ ਹੋਊ ਇਹ।
ਹੈਂ?
ਕਦੋਂ ਰੰਗ ਹੋਊ ਜੀ।
ਚੱਲ ਬਸ ਆ ਸਾਫ਼ ਕਰਾ ਲਾ ਮਾੜਾ ਮਾੜਾ, ਜਿੱਥੇ ਟਾਂਕਾ ਟੂੰਕਾ, ਟਾਂਕਾ ਡਾਲਾ ਆ ਨਾ ਕੋਈ, ਜਿਵੇਂ ਆ ਦਾਣੇ ਜੇ ਹੁਣ, ਦਾਣੇ ਜੇ ਨਾ ਹੋਣ ਉੱਤੇ।
ਇਹ ਤਾਂ ਹੀ ਬੰਦਾ ਭੈਣ ਦੇ 7, 9000 ਲਾ ਕੇ ਤਾਂ ਬੰਦਾ ਲੱਗਿਆ ਹੋਇਆ ਜੀ। ਹਾਂ। ਇਹ ਵੀ ਦਾਣਾ
ਤੜਕੇ ਦਾ ਲੱਗ ਰਿਹਾ ਯਾਰ ਭਾਜੀ, ਤੁਸੀਂ ਦਾਣਾ ਨਹੀਂ ਲੱਭ ਸਕਦੇ।
ਨਹੀਂ, ਮੈਂ ਉਹੀ ਕਹਿ ਰਿਹਾ ਵੀ ਜੇ ਕਿਤੇ ਰਹੇ ਨਾ ਵਾ, ਫਿਰ ਰੰਗ ਦੇ ਵਿੱਚ ਡਬਲ ਦਿਖਦਾ।
ਹਾਂ, ਇਹ ਗੱਲ।
ਹਾਂ, ਰੰਗ ਦੇ ਵਿੱਚ ਵੀ ਡਬਲ ਦਿਖਦਾ ਉਹ।
ਚਮਕਦਾ ਹੀ ਫਿਰ।
ਹਾਂ, ਸੈਂਸਰ ਨਹੀਂ ਲਾਉਣਾ, ਬਾਅਦ ਚ ਲਾਉਣਾ ਉਹ?
ਰੰਗ ਕਰਕੇ ਹੀ।
ਠੀਕ ਆ।
ਉਹਦੇ ਨਾਲ ਜਦੋਂ ਰੰਗ ਪੈ ਗਿਆ, ਫਿਰ ਵਾਪਸ ਨਹੀਂ ਆਉਣਾ, ਜੇ ਖਰਾਬ ਨਹੀਂ ਹੋਈ।
ਹਾਂ, ਹਾਂ, ਆ ਰਹਿ ਗਏ, ਆ ਦੇਖ ਬਾਈ, ਆ ਦੇਖ, ਆ ਰੇ।
ਬੈਠਣਾ ਪੈਣਾ ਭਾਜੀ ਥੱਲੇ ਵੀ।
ਹਾਂ, ਨਾ ਥੱਲੇ ਬਹਿ ਕੇ ਹੀ ਮਾਰਦਾ।
ਬਹਿ ਜਾ ਮਾੜਾ ਜਿਹਾ, ਮਾ ਕਰਦੇ ਸਾਫ ਜਾ। ਥੱਲੇ ਸਾਰੇ ਪਰੇ ਮਾਰਦੇ ਆ ਰੇ ਆ ਰੇ ਆ ਫੇਰ ਬਹੁਤ ਭੈੜੇ ਲੱਗਣੇ ਆ ਆਹ। ਨਹੀਂ ਚੱਲ ਕੋਈ ਨਹੀਂ, ਉਹ ਕੋਈ ਨਹੀਂ, ਕੋਈ ਨਹੀਂ, ਵੇਖਿਆ ਉਹ ਕਿਤੇ ਤੂੰ ਕਿਤੇ ਮਸ਼ੀਨ ਥੋੜੀ ਯਾਰ। ਕੋਈ ਨਹੀਂ, ਕੋਈ ਨਹੀਂ। ਚਲੋ ਕਰਦੇ ਆ ਫਿਰ ਰੰਗ ਤੇ ਹੁਣ ਜਾਣਾ ਇਹਨੇ। ਰੰਗ ਤੋਂ ਪਹਿਲਾਂ ਆਪਾਂ ਹਨਾ ਵੀ ਇਹਦਾ ਇੱਕ ਵਾਰ ਟਰੇਲ ਆ ਜਿਹੜਾ ਲੀਵਰ ਰੱਖ ਕੇ ਗਲਾਸ ਕਹਿੰਦੇ ਪਾਣੀ ਦਾ, ਆਪਾਂ ਸਟਾਰਟਿੰਗ ਦੇ ਵਿੱਚ ਅੱਜ ਗਲਾਸ ਵੀ ਰੱਖਾਂਗੇ, ਕੱਚ ਦਾ ਵੀ ਰੱਖਾਂਗੇ, ਸਟੀਲ ਦਾ ਵੀ ਰੱਖਾਂਗੇ। ਬਾਕੀ ਜੇ ਹੋਰ ਕੋਈ ਕਹਿੰਦਾ ਮੇਰਾ ਵੀਰ ਹਨਾ ਵੀ ਇੱਕਣਾ ਬਾਈ ਚੈੱਕ ਕਰਿਓ, ਉਹ ਵੀ ਤਰੀਕਾ ਦੱਸ ਦਿਓ ਬਾਈ, ਉਦਾਂ ਵੀ ਚੈੱਕ ਕਰ ਲਾਂਗੇ ਵੀ ਆਪਾਂ ਤਸੱਲੀ ਕਰਕੇ SMS ਐਨ ਪੂਰਾ ਫੇਰ ਜਾਣ ਦੇਣੇ ਆ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।